Tiwana Radio ਦੇ ਸਤਿਕਾਰ ਸਰੋਤਿਓ, ਜਦੋਂ ਦੇਸ਼ ਦੇ ਵਿੱਚ ਖੇਤੀ ਦੇ ਕਾਲੇ ਕਾਨੂੰਨ ਬਣੇ ਸੀ, ਉਸ ਦੇ ਨਾਲ ਹੀ ਮੋਦੀ ਸਰਕਾਰ ਨੇ ਦੇਸ਼ ਦੇ ਵਿੱਚ ਫੈਕਟਰੀਆਂ ਦੇ ਵਿੱਚ ਲੇਬਰ ਦੇ ਵਾਸਤੇ ਨਵੇਂ ਲੇਬਰ ਕੋਡ ਕਾਨੂੰਨ ਬਣਾਏ ਸਨ, ਜਿਨ੍ਹਾਂ ਨੂੰ ਹੁਣ ਲਾਗੂ ਕੀਤਾ ਗਿਆ। ਇਸ ਬਾਰੇ ਡਾਕਟਰ ਕੇਸਰ ਸਿੰਘ ਭੰਗੂ ਖੁਲਾਸੇ ਕਰਦੇ ਨੇ ਕਿ ਕੇਂਦਰ ਸਰਕਾਰ ਵੱਲੋਂ ਵੀਹ ਸੌ ਉੱਨੀ ਤੇ ਵੀਹ ਦੇ ਵਿੱਚ ਦੇਸ਼ ਦੇ ਵਿੱਚ ਲਾਗੂ ਲਗਭਗ ਸਾਰੇ ਕਿਰਤ ਕਾਨੂੰਨ, ਲੇਬਰ ਕਾਨੂੰਨ ਨੂੰ ਚਾਰ ਲੇਬਰ ਕੋਡ ਦੇ ਵਿੱਚ ਬਦਲ ਦਿੱਤਾ। ਹੁਣ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਇਹਨਾਂ ਕੋਡਸ ਨੂੰ ਇੱਕੀ ਨਵੰਬਰ ਵੀਹ ਸੌ ਪੱਚੀ ਤੋਂ ਲਾਗੂ ਕਰਨ ਦਾ ਫੈਸਲਾ ਕੀਤਾ ਗਿਆ। ਪਹਿਲਾਂ ਇਹਨਾਂ ਕੋਡਸ ਨੂੰ ਇੱਕ ਅਪ੍ਰੈਲ ਵੀਹ ਸੌ ਤੇਈ ਤੋਂ ਲਾਗੂ ਕੀਤਾ ਜਾਣਾ ਸੀ, ਪਰ ਕੁਝ ਕਾਰਨਾਂ ਕਰਕੇ, ਖਾਸ ਕਰਕੇ ਵਿਰੋਧ ਦੇ ਡਰੋਂ ਜਾਂ ਖਾਸ ਕਰਕੇ ਵੀਹ ਸੌ ਚੋਣਾਂ ਦੀ ਵੀਹ ਸੌ ਚੌਵੀ ਦੀ ਐਮ ਪੀ ਚੋਣ ਜੋ ਲੋਕ ਸਭਾ ਦੀ ਹੋਣੀ ਸੀ, ਇਸ ਕਰਕੇ ਇਸ ਨੂੰ ਲਾਗੂ ਕਰਨ ਤੋਂ ਬੀਜੇਪੀ ਪਿੱਛੇ ਹਟ ਗਈ ਸੀ। ਸੋ ਬਹੁਮਤ ਹੋਣ ਕਰਕੇ ਸਰਕਾਰ ਨੂੰ ਇਹਨਾਂ ਲੇਬਰ ਕੋਡਸ ਨੂੰ ਉਸ ਵੇਲੇ ਸੰਸਦ ਵਿੱਚ ਪਾਸ ਕਰਾਉਣ ਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਆਹ ਸਾਰਾ ਕੁਝ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵੱਲੋਂ ਅੰਤਰਰਾਸ਼ਟਰੀ ਸੰਸਥਾਵਾਂ ਜਿਵੇਂ ਕਿ ਵਿਸ਼ਵ ਬੈਂਕ, ਅੰਤਰਰਾਸ਼ਟਰੀ ਮੁਦਰਾ ਕੋਸ਼ ਆਦਿ ਦੇ ਦਬਾਅ ਦੇ ਕਾਰਨ ਕਿਰਤ ਸੁਧਾਰਾਂ ਦੇ ਤਹਿਤ ਉਲੀਕੇ ਗਏ ਪ੍ਰੋਗਰਾਮ ਦੇ ਮੁਤਾਬਕ ਕੀਤਾ ਗਿਆ। ਇਸ ਪ੍ਰੋਗਰਾਮ ਦੇ ਤਹਿਤ ਦੇਸ਼ ਦੇ ਵਿੱਚ ਦੂਜੇ ਲੇਬਰ ਕਮਿਸ਼ਨ ਵੀ ਗਠਿਤ ਕੀਤਾ ਗਿਆ ਸੀਗਾ ਤੇ ਇਸ ਕਮਿਸ਼ਨ ਨੇ ਆਪਣੀਆਂ ਸਭ ਤੋਂ ਵੱਧ ਮਹੱਤਵਪੂਰਨ ਸਿਫਾਰਸ਼ਾਂ ਦੇ ਵਿੱਚ ਦੇਸ਼ ਦੇ ਵਿੱਚ ਲਾਗੂ ਕੀਤੇ ਗਏ ਕਿਰਤ ਕਾਨੂੰਨ ਨੂੰ ਸੋਧਾਂ ਉਪਰੰਤ ਵੱਖ-ਵੱਖ ਲੇਬਰ ਕੋਡਸ ਇਕੱਠੇ ਕਰਨ ਦੇ ਲਈ ਕਿਹਾ ਸੀ। ਇਸ ਤਹਿਤ ਭਾਰਤ ਸਰਕਾਰ ਨੇ ਉਜਰਤਾਂ ਦਾ ਕੋਡ ਵੀਹ ਸੌ ਉੱਨੀ, ਉਦਯੋਗਿਕ ਸਬੰਧਾਂ ਦਾ ਕੋਡ ਵੀਹ ਸੌ ਵੀਹ, ਸੋਸ਼ਲ ਸਿਕਿਉਰਿਟੀ ਕੋਡ ਵੀਹ ਸੌ ਵੀਹ, ਕਿੱਤਾ ਮੁਖੀ ਸੁਰੱਖਿਆ ਤੇ ਸਿਹਤ ਤੇ ਕੰਮ ਕਰਨ ਦੀਆਂ ਸਥਿਤੀਆਂ ਸੰਬੰਧੀ ਕੋਡ ਵੀਹ ਸੌ ਵੀਹ ਸੰਸਦ ਵਿੱਚ ਪਾਸ ਕਰਵਾ ਲਏ ਸਨ। ਤੇ ਕੇਂਦਰ ਸਰਕਾਰ ਨੇ ਲੇਬਰ ਕੋਡਸ ਬਣਾ ਕੇ ਮਜ਼ਦੂਰਾਂ ਦੇ ਹੱਕਾਂ ਨੂੰ ਅਣਗੌਲਿਆ ਹੀ ਨਹੀਂ ਕੀਤਾ, ਸਗੋਂ ਉਹਨਾਂ ਨੂੰ ਦੇ ਹੱਕਾਂ ਨੂੰ ਖੋਰਾ ਲਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਨਾਲ ਨਾਲ ਪੂੰਜੀਪਤੀਆਂ, ਫੈਕਟਰੀ ਮਾਲਕਾਂ, ਸਰਮਾਏਦਾਰਾਂ ਤੇ ਕਾਰਪੋਰੇਟਾਂ ਦੇ ਹਿੱਤਾਂ ਨੂੰ ਅੱਗੇ ਵਧਾਉਣ ਦਾ ਵੀ ਭਾਰਤ ਸਰਕਾਰ ਨੇ ਯਤਨ ਕੀਤਾ ਇਹਨਾਂ ਕੋਡ ਦੇ ਰਾਹੀਂ। ਜੇਕਰ ਪਿਛਲੇ ਸਮੇਂ ਤੇ ਝਾਤ ਮਾਰੀਏ ਤਾਂ ਪਤਾ ਲੱਗਦਾ ਕਿ ਪਿਛਲੀ ਸਦੀ ਦੇ ਸ਼ੁਰੂ ਦੇ ਵਿੱਚ ਦੁਨੀਆ ਭਰ ਦੇ ਜਿਹੜੇ ਲੇਬਰ ਲੋਕ ਸੀ, ਕਿਰਤੀ ਸੀ, ਉਹਨਾਂ ਨੇ ਸਾਮਰਾਜੀ ਤੇ ਪੂੰਜੀਪਤੀ ਮਾਲਕਾਂ ਵੱਲੋਂ ਜੋ ਉਹਨਾਂ ਤੇ ਸ਼ੋਸ਼ਣ ਕੀਤਾ ਜਾਂਦਾ ਸੀ, ਉਸ ਤੋਂ ਛੁਟਕਾਰਾ ਪਾਉਣ ਦੇ ਉਦੇਸ਼ ਹਿੱਤ ਸੰਘਰਸ਼ ਕਰਕੇ ਆਪਣੀ ਸੁਰੱਖਿਆ ਲਈ ਬਹੁਤ ਸਾਰੇ ਕਿਰਤ ਕਾਨੂੰਨ ਬਣਾਉਣ ਤੇ ਲਾਗੂ ਕਰਾਉਣ 'ਚ ਸਫਲਤਾ ਵੀ ਹਾਸਲ ਕਰ ਲਈ ਸੀ। ਇਸ ਸੰਬੰਧੀ ਦੁਨੀਆ ਭਰ ਦੇ ਵਿੱਚ ਕਿਰਤ ਮਿਆਰਾਂ ਦੇ ਵਿੱਚ ਇਕਸਾਰਤਾ ਲਿਆਉਣ ਲਈ ਕਾਮਿਆਂ ਦੀ ਲੁੱਟ ਤੇ ਸ਼ੋਸ਼ਣ ਬੰਦ ਕਰਵਾਉਣ ਦੇ ਮਕਸਦ ਨਾਲ ਉੱਨੀ ਸੌ ਉੱਨੀ ਦੇ ਵਿੱਚ ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਹੋਂਦ ਵਿੱਚ ਆਉਣਾ ਸਭ ਤੋਂ ਵੱਧ ਜ਼ਿਕਰਯੋਗ ਘਟਨਾ। ਜਦੋਂ ਉੱਨੀ ਸੌ ਉੱਨੀ ਦਾ ਜਲਿਆਂਵਾਲਾ ਸਾਕਾ ਵਾਪਰਿਆ, ਉਦੋਂ ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਪੈਦਾ ਹੁੰਦਾ ਤੇ ਇਸ ਮਕਸਦ ਨਾਲ ਭਾਰਤ ਵਿੱਚ ਵੀ ਮਜ਼ਦੂਰੀ ਦੀਆਂ ਦਰਾਂ, ਦਿਹਾੜੀਆਂ, ਮਜ਼ਦੂਰ ਦੀ ਸਿਹਤ ਤੇ ਸੁਰੱਖਿਆ, ਮਜ਼ਦੂਰਾਂ ਦੇ ਕਲਿਆਣ, ਮਜ਼ਦੂਰ ਯੂਨੀਅਨਾਂ, ਸਨਅਤੀ ਝਗੜਿਆਂ ਨੂੰ ਸੁਲਝਾਉਣ, ਰੁਜ਼ਗਾਰ ਦੀ ਸੁਰੱਖਿਆ, ਮਜ਼ਦੂਰਾਂ ਦੇ ਹੋਰ ਮਾਮਲਿਆਂ ਸੰਬੰਧੀ ਅਨੇਕਾਂ ਕਾਨੂੰਨ ਬਣਾਏ ਗਏ ਤੇ ਲਾਗੂ ਕੀਤੇ ਗਏ। ਮਜ਼ਦੂਰਾਂ ਸੰਬੰਧੀ ਲਾਗੂ ਕੀਤੇ ਗਏ ਕਾਨੂੰਨਾਂ ਨੇ ਮਜ਼ਦੂਰ ਜਮਾਤ ਨੂੰ ਲੋੜੀਂਦੀਆਂ ਰਾਹਤ ਤੇ ਸੁਰੱਖਿਆ ਮੁਹੱਈਆ ਕਰਵਾਈਆਂ।
ਤੇ ਇਹਨਾਂ ਕਾਨੂੰਨਾਂ ਦੇ ਵਿੱਚ ਲੋੜ ਅਨੁਸਾਰ ਸਮੇਂ-ਸਮੇਂ ਤਬਦੀਲੀਆਂ ਵੀ ਕੀਤੀਆਂ ਗਈਆਂ ਤੇ ਦੇਸ਼ ਦੇ ਵਿੱਚ ਉਦਾਰਵਾਦੂ ਨੀ ਉਦਾਰਵਾਦੀ ਨੀਤੀਆਂ ਲਾਗੂ ਹੋਣ ਤੋਂ ਬਾਅਦ ਅੰਤਰਰਾਸ਼ਟਰੀ ਸੰਸਥਾਵਾਂ ਜਿਵੇਂ ਕਿ ਵਿਸ਼ਵ ਬੈਂਕ, ਅੰਤਰਰਾਸ਼ਟਰੀ ਮੁਦਰਾ ਕੋਸ਼ ਤੇ ਸਾਮਰਾਜੀ ਤੇ ਪੂੰਜੀਪਤੀ ਸ਼ਕਤੀਆਂ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਨਿਵੇਸ਼ ਵਧਾਉਣ ਤੇ ਆਰਥਿਕ ਤਰੱਕੀ ਦੀ ਦਰ ਉੱਚੀ ਕਰਨ ਬਹਾਨੇ ਇਹ ਦਬਾਅ ਬਣਾਇਆ ਕਿ ਮਜ਼ਦੂਰਾਂ ਸੰਬੰਧੀ ਮੌਜੂਦਾ ਕਾਨੂੰਨ ਦੇ ਵਿੱਚ ਸਰਮਾਏਦਾਰਾਂ ਤੇ ਪੂੰਜੀਪਤੀਆਂ ਦੇ ਪੱਖ ਦੇ ਵਿੱਚ ਤਬਦੀਲੀਆਂ ਕੀਤੀਆਂ ਜਾਣ। ਲਗਭਗ ਪੈਂਤੀ ਸਾਲਾਂ ਤੋਂ ਸਨਅਤਕਾਰਾਂ ਤੇ ਸਰਮਾਏਦਾਰਾਂ ਦੇ ਦਬਾਅ ਦੇ ਕਾਰਨ ਵੱਖ-ਵੱਖ ਕੇਂਦਰ ਸਰਕਾਰਾਂ ਨੇ ਮਜ਼ਦੂਰਾਂ ਸੰਬੰਧੀ ਕਾਨੂੰਨ ਦੇ ਵਿੱਚ ਸੋਧਾਂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਇਸ ਬਾਰੇ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਬੀਜੇਪੀ ਸਰਕਾਰ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਦੂਜਾ ਲੇਬਰ ਕਮਿਸ਼ਨ ਦਾ ਗਠਨ ਕੀਤਾ। ਇਸ ਕਮਿਸ਼ਨ ਨੇ ਦੋ ਹਜ਼ਾਰ ਦੋ ਦੇ ਵਿੱਚ ਕੇਂਦਰੀ ਮਜ਼ਦੂਰਾਂ ਦੇ ਚਾਲੀ ਤੋਂ ਵੱਧ ਸੂਬਿਆਂ ਦੇ ਮਜ਼ਦੂਰਾਂ ਸੰਬੰਧੀ ਲਗਭਗ ਸੌ ਕਾਨੂੰਨਾਂ ਨੂੰ ਚਾਰ ਜਾਂ ਪੰਜ ਲੇਬਰ ਕੋਡ ਦੇ ਵਿੱਚ ਇਕੱਠਾ ਕਰਨ ਦੀਆਂ ਸਿਫਾਰਸ਼ਾਂ ਕੀਤੀਆਂ। ਪਿਛਲੀ ਕੇਂਦਰ ਸਰਕਾਰ ਨੇ ਮਜ਼ਦੂਰਾਂ ਸੰਬੰਧੀ ਸਾਰੇ ਕਾਨੂੰਨਾਂ ਨੂੰ ਚਾਰ ਲੇਬਰ ਕੋਡਸ ਦੇ ਵਿੱਚ ਇਕੱਠਾ ਕਰ ਦੇਣਾ ਸੀ। ਡਾਕਟਰ ਕੇਸਰ ਸਿੰਘ ਭੰਗੂ ਲਿਖਦੇ ਨੇ ਕਿ ਪਹਿਲਾਂ ਉਜਰਤਾਂ ਦਾ ਕੋਡ ਐਕਟ ਅਗਸਤ ਉੱਨੀ ਸੌ ਅੱਸੀ 'ਚ ਪਾਸ ਕੀਤਾ ਗਿਆ, ਜਿਸ ਵਿੱਚ ਉਜਰਤਾਂ ਸੰਬੰਧੀ ਸਾਰੇ ਕਾਨੂੰਨ ਇਕੱਠੇ ਕੀਤੇ ਗਏ। ਉਦਯੋਗਿਕ ਸਬੰਧਾਂ ਦਾ ਕੋਡ ਐਕਟ ਵੀਹ ਸੌ ਵੀਹ ਦੇ ਵਿੱਚ ਟ੍ਰੇਡ ਯੂਨੀਅਨ ਐਕਟ ਉੱਨੀ ਸੌ ਛੱਬੀ, ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ, ਇੰਡਸਟਰੀਅਲ ਇੰਪਲਾਇਮੈਂਟ ਸਟੈਂਡਿੰਗਜ਼ ਆਰਡਰ ਐਕਟ ਉੱਨੀ ਸੌ ਛਿਆਲੀ ਨੂੰ ਇਕੱਠਾ ਕਰ ਦਿੱਤਾ ਗਿਆ। ਸੋਸ਼ਲ ਸਿਕਿਉਰਿਟੀ ਕੋਡ ਐਕਟ ਵੀਹ ਸੌ ਵੀਹ ਦੇ ਵਿੱਚ ਸਮਾਜਿਕ ਸੁਰੱਖਿਆ ਤੇ ਸਮਾਜ ਕਲਿਆਣ ਸੰਬੰਧੀ ਕਾਨੂੰਨਾਂ ਨੂੰ ਇਕੱਠਾ ਕੀਤਾ ਗਿਆ। ਇਸ ਤਰ੍ਹਾਂ ਕਿੱਤਾ ਮੁਖੀ ਸੁਰੱਖਿਆ, ਸਿਹਤ ਅਤੇ ਕੰਮ ਕਰਨ ਦੀਆਂ ਸਥਿਤੀਆਂ ਕੋਡ ਐਕਟ ਵੀਹ ਸੌ ਵੀਹ ਦੇ ਵਿੱਚ ਤਕਰੀਬਨ ਤੇਰ੍ਹਾਂ ਕਾਨੂੰਨਾਂ, ਜਿਹੜੇ ਮਜ਼ਦੂਰਾਂ ਨੂੰ ਸਿਹਤ ਤੇ ਕੰਮ ਕਰਨ ਵਾਲੀ ਥਾਂ ਦੀ ਸਥਿਤੀ ਤੇ ਰੁਜ਼ਗਾਰ ਦੀ ਸੁਰੱਖਿਆ ਪ੍ਰਦਾਨ ਕਰਵਾਉਂਦੇ ਸਨ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਸਰਕਾਰ, ਸਿਆਸੀ ਪਾਰਟੀਆਂ ਤੇ ਲੇਬਰ ਕੋਡ ਦੀ ਹਮਾਇਤ ਕਰਨ ਵਾਲੇ ਲੋਕ ਇਹਨਾਂ ਦੇ ਵਿੱਚ ਕੀਤੀਆਂ ਗਈਆਂ ਸੋਧਾਂ ਨੂੰ ਮਜ਼ਦੂਰ ਪੱਖੀ ਤੇ ਮਜ਼ਦੂਰਾਂ ਦੀ ਭਲਾਈ ਤੇ ਕਲਿਆਣ ਵਾਲੇ ਅਤੇ ਮਜ਼ਦੂਰ ਦੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਵਾਲੇ ਗਰਦਾਨ ਰਹੇ ਨੇ। ਪਰ ਇਹ ਸੋਧਾਂ ਕਰਨ ਵੇਲੇ ਹਾਕਮ ਜਮਾਤ ਨੇ ਪੂੰਜੀਪਤੀਆਂ ਨਾਲ ਮਿਲ ਕੇ ਬੜੀ ਚਲਾਕੀ ਨਾਲ ਇਹਨਾਂ ਲੇਬਰ ਕੋਡ ਦੇ ਵਿੱਚ ਇਹਨਾਂ ਮਜ਼ਦੂਰਾਂ ਨੂੰ ਭਰਮਾਉਣ ਵਾਲੀ ਸ਼ਬਦਾਵਲੀ ਦੀ ਵਰਤੋਂ ਕੀਤੀ। ਇਹਨਾਂ ਸੋਧਾਂ ਦਾ ਨਿਰੀਖਣ ਕੀਤਿਆਂ ਪਤਾ ਲੱਗਦਾ ਹੈ ਕਿ ਇਹ ਸਾਰੀਆਂ ਸੋਧਾਂ ਮਜ਼ਦੂਰਾਂ ਖਿਲਾਫ ਅਤੇ ਪੂੰਜੀਪਤੀ ਅਤੇ ਕਾਰਪੋਰੇਟਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੀਆਂ ਗਈਆਂ ਨੇ। ਸਾਰੇ ਲੇਬਰ ਕੋਡ ਦੇ ਵਿੱਚ ਮਜ਼ਦੂਰ ਦੇ ਹਿੱਤਾਂ ਦੀ ਰਾਖੀ ਕਰਨ ਵਾਲੀਆਂ ਮੱਦਾਂ ਨੂੰ ਸਨਅਤਕਾਰਾਂ ਤੇ ਸਰਮਾਏਦਾਰਾਂ ਦੇ ਹਿੱਤਾਂ ਦੇ ਵਿੱਚ ਨਰਮ ਕੀਤਾ ਗਿਆ।
ਡਾਕਟਰ ਕੇਸਰ ਸਿੰਘ ਭੰਗੂ ਲਿਖਦੇ ਨੇ ਕਿ ਉਦਯੋਗਿਕ ਸਬੰਧਾਂ ਬਾਰੇ ਕੋਡ ਐਕਟ ਵੀਹ ਸੌ ਵੀਹ ਦੇ ਰਾਹੀਂ ਟ੍ਰੇਡ ਯੂਨੀਅਨ ਐਕਟ ਵੀਹ ਸੌ ਛੱਬੀ, ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ, ਇੰਡਸਟਰੀਅਲ ਇੰਪਲਾਇਮੈਂਟ ਸਟੈਂਡਿੰਗ ਆਰਡਰ ਉੱਨੀ ਸੌ ਛਿਆਲੀ ਦੇ ਵਿੱਚ ਸਨਅਤਕਾਰਾਂ ਤੇ ਸਰਮਾਏਦਾਰਾਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਸੋਧਾਂ ਕੀਤੀਆਂ ਗਈਆਂ। ਇੱਥੇ ਕੁਝ ਮਹੱਤਵਪੂਰਨ ਪਹਿਲੂਆਂ ਦਾ ਜ਼ਿਕਰ ਕਰਨਾ ਜ਼ਰੂਰੀ ਹੈ, ਜਿਵੇਂ ਕਿ ਪਹਿਲਾਂ ਰਾਸ਼ਟਰੀ ਮਜ਼ਦੂਰ ਕਮਿਸ਼ਨ ਉੱਨੀ ਸੌ ਉਣਹੱਤਰ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਭਾਰਤ ਸਰਕਾਰ ਨੇ ਉੱਨੀ ਸੌ ਛਿਹੱਤਰ ਦੇ ਵਿੱਚ ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ ਦੇ ਵਿੱਚ ਸੋਧ ਕਰਕੇ ਤਿੰਨ ਸੌ ਜਾਂ ਇਸ ਤੋਂ ਜ਼ਿਆਦਾ ਮਜ਼ਦੂਰ ਭਰਤੀ ਕਰਨ ਵਾਲੇ ਕਾਰਖਾਨੇ ਤੇ ਫੈਕਟਰੀਆਂ ਨੂੰ ਮਜ਼ਦੂਰਾਂ ਦੀ ਛਾਂਟੀ ਕਰਨ ਲਈ, ਜੇਕਰ ਮਾਲਕ ਕਾਰਖਾਨਾ ਫੈਕਟਰੀ ਬੰਦ ਕਰਨਾ ਚਾਹੁੰਦਾ ਤਾਂ ਉਸ ਤੋਂ ਪਹਿਲਾਂ ਅਜਿਹਾ ਕਰਨ ਲਈ ਸਰਕਾਰ ਤੋਂ ਪ੍ਰਵਾਨਗੀ ਲੈਣੀ ਜ਼ਰੂਰੀ ਸੀ। ਯਾਨੀ ਇਸ ਐਕਟ ਦੇ ਵਿੱਚ ਜਿਹਦੇ ਕੋਲ ਤਿੰਨ ਸੌ ਮਜ਼ਦੂਰ ਨੇ, ਜੇ ਉਹਨੇ ਕੋਈ ਮਜ਼ਦੂਰ ਕੱਢਣੇ ਨੇ ਕੰਮ ਤੋਂ ਜਾਂ ਫੈਕਟਰੀ ਬੰਦ ਕਰਨੀ ਆ ਤਾਂ ਉਹਨੂੰ ਸਰਕਾਰ ਤੋਂ ਆਗਿਆ ਲੈਣੀ ਜ਼ਰੂਰੀ ਸੀ। ਪਹਿਲੇ ਕਾਨੂੰਨ 'ਚ ਉਹ ਸਾਰਾ ਹਟਾ ਦਿੱਤਾ ਗਿਆ। ਮਜ਼ਦੂਰ ਸੰਗਠਨਾਂ ਦੇ ਦਬਾਅ ਦੇ ਕਾਰਨ ਉੱਨੀ ਸੌ ਬਿਆਸੀ ਦੇ ਵਿੱਚ ਬੰਬੇ ਟੈਕਸਟਾਈਲ ਹੜਤਾਲ ਦੇ ਪ੍ਰਭਾਵ ਹੇਠ ਸਰਕਾਰ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਐਕਟ ਵਿੱਚ ਸੋਧ ਕਰਕੇ ਹੁਣ ਮਜ਼ਦੂਰਾਂ ਦੀ ਗਿਣਤੀ ਸੌ ਕਰ ਦਿੱਤੀ, ਕਿ ਯਾਨੀ ਸੌ ਮਜ਼ਦੂਰਾਂ ਦੀ ਫੈਕਟਰੀ ਵਾਲੇ ਨੂੰ ਇਹ ਜ਼ਿੰਮੇਵਾਰੀ ਹੋਏਗੀ। ਅਜਿਹਾ ਕਰਨ ਨਾਲ ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ ਦਾ ਘੇਰਾ ਵਧਿਆ ਤੇ ਹੋਰ ਬਹੁਤ ਸਾਰੇ ਕਾਰਖਾਨੇ ਅਤੇ ਫੈਕਟਰੀਆਂ ਦੇ ਮਜ਼ਦੂਰਾਂ ਨੂੰ ਲੋੜੀਂਦੀ ਸੁਰੱਖਿਆ ਮਿਲੀ। ਯਾਨੀ ਸੌ ਮਜ਼ਦੂਰਾਂ ਦੀ ਫੈਕਟਰੀ ਵਾਲਾ ਵੀ ਕੋਈ ਫੈਕਟਰੀ ਮਾਲਕ ਜੇ ਫੈਕਟਰੀ ਬੰਦ ਕਰਦਾ ਜਾਂ ਉਹਦੇ 'ਚ ਬੰਦੇ ਕੱਢਦਾ ਤਾਂ ਉਹ ਸਰਕਾਰ ਤੋਂ ਆਗਿਆ ਲੈ ਕੇ ਕੱਢ ਸਕਦਾ, ਆਪਣੇ ਆਪ ਨਹੀਂ। ਯਾਨੀ ਇਹ ਯਾਨੀ ਤਿੰਨ ਸੌ ਤੋਂ ਘਟਾ ਕੇ ਸੌ ਕਰ ਦਿੱਤੇ ਸਨ ਮਜ਼ਦੂਰ, ਸੌ ਮਜ਼ਦੂਰਾਂ ਦੀ ਫੈਕਟਰੀ 'ਤੇ ਕਾਨੂੰਨ ਲਾਗੂ ਹੋ ਗਿਆ ਸੀਗਾ। ਅਤੇ ਅਜਿਹਾ ਕਰਨ ਨਾਲ ਇੰਡਸਟਰੀਅਲ ਡਿਸਪਿਊਟ ਐਕਟ ਉੱਨੀ ਸੌ ਸੰਤਾਲੀ ਦਾ ਘੇਰਾ ਵਧਿਆ ਅਤੇ ਮਜ਼ਦੂਰਾਂ ਨੂੰ ਸੁਰੱਖਿਆ ਮਿਲੀ। ਉਦਾਰਵਾਦੀ ਨੀਤੀਆਂ ਲਾਗੂ ਹੋਣ ਤੋਂ ਬਾਅਦ ਸਨਅਤਕਾਰ ਅਤੇ ਕਾਰਪੋਰੇਟ ਲਗਾਤਾਰ ਸਰਕਾਰ ਤੋਂ ਇਹ ਗਿਣਤੀ ਮੁੜ ਵਧਾ ਕੇ ਤਿੰਨ ਸੌ ਕਰਨ ਜਾਂ ਪੰਜ ਸੌ ਕਰਨ ਦੀ ਮੰਗ ਕਰ ਰਹੇ ਸੀ ਕਿ ਸਾਡੀ ਜਿਹੜੀ ਜਿਹੜੀ ਇਹ ਕਾਨੂੰਨ ਹੈ ਇਹ ਪੰਜ ਸੌ ਮਜ਼ਦੂਰਾਂ ਵਾਲੀ ਜਾਂ ਤਿੰਨ ਸੌ ਮਜ਼ਦੂਰਾਂ ਵਾਲੀ ਫੈਕਟਰੀ 'ਤੇ ਲਾਗੂ ਹੋਵੇ, ਕਿ ਉਹਨਾਂ ਨੇ ਜੇ ਬੰਦੇ ਕੱਢਣੇ ਨੇ ਤਾਂ ਸਰਕਾਰ ਤੋਂ ਆਗਿਆ ਲੈਣ, ਪਰ ਜਿਹੜੇ ਸੌ ਫੈਕਟਰੀ ਹੈ, ਸੌ ਮਜ਼ਦੂਰਾਂ ਵਾਲੀ ਫੈਕਟਰੀ ਹੈ, ਉਹਨੂੰ ਸਰਕਾਰ ਤੋਂ ਕੋਈ ਆਗਿਆ ਦੀ ਲੋੜ ਨਹੀਂ, ਜਿਹਨੂੰ ਮਰਜ਼ੀ ਕੱਢੇ, ਜਿਹਨੂੰ ਮਰਜ਼ੀ ਰੱਖੇ। ਹੁਣ ਉਦਯੋਗਿਕ ਸਬੰਧਾਂ ਬਾਰੇ ਕੋਡ ਐਕਟ ਵੀਹ ਸੌ ਵੀਹ ਦੇ ਰਾਹੀਂ ਸਰਕਾਰ ਨੇ ਇੱਕ ਵਾਰੀ ਫਿਰ ਤੋਂ ਭਾਰਤੀ ਮਜ਼ਦੂਰਾਂ ਦੀ ਗਿਣਤੀ ਸੌ ਤੋਂ ਵਧਾ ਕੇ ਤਿੰਨ ਸੌ ਕਰ ਦਿੱਤੀ। ਯਾਨੀ ਅੱਗੇ ਕਾਨੂੰਨ ਸੀ ਕਿ ਜੇ ਕਿਸੇ ਫੈਕਟਰੀ 'ਚ ਸੌ ਮਜ਼ਦੂਰ ਹੈ ਤਾਂ ਉਹ ਸੌ ਮਜ਼ਦੂਰਾਂ ਦੀ ਫੈਕਟਰੀ ਵਾਲਾ ਮਾਲਕ ਮਜ਼ਦੂਰਾਂ ਨੂੰ ਧੱਕੇ ਨਾਲ ਨਹੀਂ ਕੱਢ ਸਕਦਾ। ਜੇ ਉਹਨੇ ਫੈਕਟਰੀ ਬੰਦ ਕਰਨੀ ਹੈ ਜਾਂ ਮਜ਼ਦੂਰਾਂ ਨੂੰ ਕੱਢਣਾ ਤਾਂ ਸਰਕਾਰ ਤੋਂ ਆਗਿਆ ਲਵੇਗਾ। ਪਰ ਹੁਣ ਇਹ ਸੌ ਵਾਲੇ ਨੂੰ ਆਗਿਆ ਸਰਕਾਰ ਨੇ ਦੇ ਦਿੱਤੀ, ਇਹ ਸ਼ਰਤ ਤਿੰਨ ਸੌ ਵਾਲੇ 'ਤੇ ਲਾਗੂ ਕਰ ਦਿੱਤੀ। ਯਾਨੀ ਹੇਠਲੇ ਵਰਗ ਦੇ ਜਿਹੜੇ ਇੰਡਸਟਰੀਆਂ ਵਾਲੇ ਨੇ ਉਹਨਾਂ ਨੂੰ ਖੁਸ਼ ਕੀਤਾ, ਮਜ਼ਦੂਰਾਂ ਦਾ ਗਲਾ ਵਢਵਾਇਆ। ਇਹ ਹੈ ਰਾਮਰਾਜ ਸਰਕਾਰ। ਨਤੀਜੇ ਵਜੋਂ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਐਕਟ ਵੱਲੋਂ ਦਿੱਤੀ ਗਈ ਸੁਰੱਖਿਆ ਤੋਂ ਇਹ ਮਜ਼ਦੂਰ ਬਾਹਰ ਹੋ ਗਏ। ਨਤੀਜੇ ਵਜੋਂ ਕਾਨੂੰਨ ਦੇ ਘੇਰੇ ਤੋਂ ਬਾਹਰ ਹੋਏ ਮਜ਼ਦੂਰਾਂ ਨੂੰ ਸਰਕਾਰ ਨੇ ਕਾਰਖਾਨੇ ਫੈਕਟਰੀਆਂ ਦੇ ਮਾਲਕਾਂ ਦੇ ਰਹਿਮੋ ਕਰਮ 'ਤੇ ਛੱਡ ਦਿੱਤਾ।
ਇਸੇ ਲੇਬਰ ਕੋਡ ਦੇ ਵਿੱਚ ਮਜ਼ਦੂਰਾਂ ਦੇ ਹੜਤਾਲ ਕਰਨ ਦੇ ਅਧਿਕਾਰ ਨੂੰ ਵੀ ਖੋਰਾ ਲਾਇਆ ਗਿਆ, ਕਿਉਂਕਿ ਪਹਿਲਾਂ ਮਜ਼ਦੂਰ ਯੂਨੀਅਨਾਂ ਦੋ ਹਫ਼ਤਿਆਂ ਦਾ ਨੋਟਿਸ ਦੇ ਕੇ ਹੜਤਾਲ ਕਰ ਸਕਦੀਆਂ ਸਨ ਕਿ ਦੋ ਹਫ਼ਤੇ ਪਹਿਲਾਂ ਨੋਟਿਸ ਦੇ ਦਿਓ ਕਿ ਫਲਾਣੀ ਤਰੀਕ ਨੂੰ ਸਾਡੀ ਹੜਤਾਲ ਹੈ। ਪਰ ਹੁਣ ਇਸ ਨਵੇਂ ਮੋਦੀ ਸਾਹਿਬ ਦੇ ਕਾਨੂੰਨ ਦੇ ਵਿੱਚ ਹੜਤਾਲ ਕਰਨ ਦੇ ਲਈ ਸੱਠ ਦਿਨਾਂ ਦਾ ਨੋਟਿਸ ਦੇਣਾ ਲਾਜ਼ਮੀ ਹੈ, ਯਾਨੀ ਦੋ ਮਹੀਨੇ ਪਹਿਲਾਂ ਤੁਸੀਂ ਹੜਤਾਲ ਦਾ ਨੋਟਿਸ ਦਿਓ। ਅੱਗੇ ਦੋ ਹਫ਼ਤੇ ਪਹਿਲਾਂ ਹੁੰਦਾ ਸੀ, ਪੰਦਰਾਂ ਦਿਨਾਂ ਦੇ ਅੰਦਰ ਅੰਦਰ। ਇਸ ਤੋਂ ਅੱਗੇ ਵੀ ਜੇਕਰ ਕੋਈ ਉਦਯੋਗਿਕ ਝਗੜਾ ਟ੍ਰਿਬਿਊਨਲ ਕੋਲ ਹੈ ਤਾਂ ਹੜਤਾਲ ਨਹੀਂ ਕੀਤੀ ਜਾ ਸਕਦੀ, ਇਹ ਵੀ ਕਾਨੂੰਨ ਬਣਾ ਦਿੱਤਾ। ਜੇਕਰ ਟ੍ਰਿਬਿਊਨਲ ਨੇ ਆਪਣਾ ਫੈਸਲਾ ਸੁਣਾ ਦਿੱਤਾ ਤਾਂ ਵੀ ਉਸ ਤੋਂ ਸੱਠ ਦਿਨ ਬਾਅਦ ਹੜਤਾਲ ਨਹੀਂ ਕੀਤੀ ਜਾ ਸਕਦੀ, ਯਾਨੀ ਟ੍ਰਿਬਿਊਨਲ ਮਜ਼ਦੂਰਾਂ ਦੇ ਖਿਲਾਫ ਫੈਸਲਾ ਸੁਣਾ ਦੇਵੇ ਅਤੇ ਉਸ ਤੋਂ ਬਾਅਦ ਦੋ ਮਹੀਨੇ ਤੁਸੀਂ ਹੜਤਾਲ ਨਹੀਂ ਕਰ ਸਕਦੇ। ਇੰਨੇ ਨੂੰ ਬੰਦਾ ਕੋਈ ਕਿਤੇ ਚਲਿਆ ਜਾਂਦਾ, ਕੋਈ ਕਿਤੇ ਚਲਿਆ ਜਾਂਦਾ। ਯਾਨੀ ਸਿੱਧਾ ਉਹਨਾਂ ਰਾਮ ਲਾਲੇ ਜਿਹੜੇ ਵਿਚਾਰੇ ਗਰੀਬ ਮਜ਼ਦੂਰ ਨੇ, ਭਾਈ ਲਾਲੋ ਨੇ, ਉਹਨਾਂ ਦੇ ਹੱਕ 'ਤੇ ਇਹ ਲਾਲਿਆਂ ਦਾ ਡਾਕਾ ਆ, ਕਿਉਂਕਿ ਵਪਾਰੀਆਂ ਦੀ ਸਰਕਾਰ ਹੈ ਨਾ। Industrial Employment Standing Order Act ਉੱਨੀ ਸੌ ਛਿਆਲੀ ਦੇ ਤਹਿਤ ਜਿਨ੍ਹਾਂ ਕਾਰਖਾਨਿਆਂ ਦੇ ਵਿੱਚ ਸੌ ਜਾਂ ਸੌ ਤੋਂ ਵੱਧ ਮਜ਼ਦੂਰ ਭਰਤੀ ਨੇ, ਉਹਨਾਂ ਨੂੰ ਮਜ਼ਦੂਰਾਂ ਦੇ ਕੰਮ ਕਰਨ ਦੇ ਢੰਗ ਤਰੀਕਿਆਂ, ਜਿਵੇਂ ਕੰਮ ਕਰਨ ਦੇ ਘੰਟੇ ਜਾਂ ਸ਼ਿਫਟਾਂ ਦਾ ਕੰਮ ਆਦਿ, ਮਜ਼ਦੂਰਾਂ ਦੇ ਵਿਵਹਾਰ ਸੰਬੰਧੀ ਵੀ ਕਾਨੂੰਨ ਬਣਾਉਣੇ ਪੈਂਦੇ ਨੇ ਤਾਂ ਕਿ ਕਾਰਖਾਨਿਆਂ ਦੇ ਮਾਲਕ ਆਪ ਹੁਦਰੀਆਂ ਜਾਂ ਧੱਕਾ ਨਾ ਕਰ ਸਕਣ। ਇਹਨਾਂ ਕਾਨੂੰਨਾਂ ਨੂੰ ਪ੍ਰਬੰਧ ਕਰਨ ਵਾਲੇ ਕਾਰਖਾਨੇ, ਫੈਕਟਰੀਆਂ ਜਾਂ ਨੋਟਿਸ ਬੋਰਡਾਂ ਉੱਤੇ ਲਾਉਣ ਦੇ ਨਾਲ ਨਾਲ ਮਜ਼ਦੂਰਾਂ ਨੂੰ ਜਾਣੂ ਵੀ ਕਰਾਉਣਾ ਪੈਂਦਾ ਸੀ। ਸੁਰੱਖਿਆ ਘੇਰੇ ਤੋਂ ਬਾਹਰ ਹੋਣ ਕਰਕੇ ਮਜ਼ਦੂਰਾਂ ਤੇ ਮਾਲਕ ਆਪਣੀ ਮਰਜ਼ੀ ਮੁਤਾਬਕ ਕੰਮ ਕਰਨ ਤੇ ਵਿਹਾਰ ਦੇ ਨਿਯਮ ਲਾਗੂ ਕਰਦੇ ਸਨ। ਇੱਕ ਹੋਰ ਟ੍ਰੇਡ ਯੂਨੀਅਨ ਐਕਟ ਵੀਹ ਸੌ ਛੱਬੀ ਦੇ ਤਹਿਤ ਮਜ਼ਦੂਰਾਂ ਨੂੰ ਸੰਗਠਨ ਬਣਾ ਕੇ ਆਪਣੀਆਂ ਵਿੱਤੀ ਤੇ ਹੋਰ ਮੰਗਾਂ ਲਈ ਸੰਘਰਸ਼ ਕਰਨ ਦੀ ਖੁੱਲ੍ਹ ਸੀ, ਪਰ ਟ੍ਰੇਡ ਯੂਨੀਅਨ ਲੀਡਰਾਂ ਨੂੰ ਹੜਤਾਲਾਂ ਤੇ ਸੰਘਰਸ਼ ਦੌਰਾਨ ਕਈ ਕਿਸਮ ਦੇ ਸਿਵਲ ਤੇ ਫੌਜਦਾਰੀ ਕਾਨੂੰਨਾਂ ਤੋਂ ਛੋਟ ਮਿਲੀ ਹੋਈ ਸੀ। ਐਕਟ ਅਧੀਨ ਕਾਰਖਾਨੇ, ਫੈਕਟਰੀ ਜਾਂ ਕੋਈ ਵੀ ਸੱਤ ਜਾਂ ਸੱਤ ਤੋਂ ਵੱਧ ਮਜ਼ਦੂਰ ਆਪਣਾ ਨਾਂ ਪਤਾ ਦੱਸ ਕੇ ਸੰਬੰਧਿਤ ਰਜਿਸਟਰਾਰ ਕੋਲ ਆਪਣੀ ਯੂਨੀਅਨ ਬਣਾ ਸਕਦੇ ਸਨ, ਯਾਨੀ ਸੱਤ ਮਜ਼ਦੂਰ ਇਕੱਠੇ ਹੋ ਕੇ ਆਪਣੀ ਯੂਨੀਅਨ ਬਣਾ ਸਕਦੇ ਸਨ। ਤੇ ਪੂੰਜੀਪਤੀ, ਸਨਅਤਕਾਰ ਜਾਂ ਫੈਕਟਰੀ ਮਾਲਕ ਇਸ ਐਕਟ ਦੀ ਧਾਰਾ ਨੂੰ ਅੜਿੱਕਾ ਸਮਝਦੇ ਸਨ ਤੇ ਮੰਗ ਕਰਦੇ ਸਨ ਕਿ ਯੂਨੀਅਨ ਰਜਿਸਟਰਡ ਕਰਾਉਣ ਲਈ ਮਜ਼ਦੂਰਾਂ ਦੀ ਗਿਣਤੀ ਵਧਾਈ ਜਾਵੇ। ਹੁਣ ਨਵੇਂ ਮੋਦੀ ਸਾਹਿਬ ਦੇ ਇਸ ਕਿਰਤ ਕੋਡ ਦੇ ਵਿੱਚ ਮਜ਼ਦੂਰਾਂ ਜਾਂ ਸੰਗਠਿਤ ਹੋਣ ਦੇ ਹੱਕ ਨੂੰ ਵੀ ਢਾਹ ਲਾਈ ਗਈ ਹੈ। ਹੁਣ ਮਜ਼ਦੂਰ ਯੂਨੀਅਨ ਰਜਿਸਟਰਡ ਕਰਾਉਣ ਦੇ ਲਈ ਕਾਰਖਾਨੇ ਦੇ ਵਿੱਚ ਕੰਮ ਕਰਦੇ ਦਸ ਫੀਸਦੀ ਜਾਂ ਇਸ ਤੋਂ ਵੱਧ ਮਜ਼ਦੂਰਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਜੇ ਸੌ ਮਜ਼ਦੂਰ ਹੈ ਤਾਂ ਦਸ ਬੰਦੇ। ਅੱਗੇ ਸੱਤ ਬੰਦੇ ਕਿਸੇ ਵੀ ਫੈਕਟਰੀ ਦੇ ਯੂਨੀਅਨ ਬਣਾ ਸਕਦੇ ਸਨ, ਹੁਣ ਘੱਟੋ ਘੱਟ ਦਸ ਫੀਸਦੀ, ਜੇ ਹਜ਼ਾਰ ਮਜ਼ਦੂਰ ਹੈ ਤਾਂ ਸੌ ਮਜ਼ਦੂਰ ਚਾਹੀਦਾ। ਹੁਣ ਇਹ ਸਪਸ਼ਟ ਹੈ ਕਿ ਭਾਰਤ ਸਰਕਾਰ ਦੇ ਇਸ ਨਵੇਂ ਲੇਬਰ ਕੋਡ ਲਾਗੂ ਕਰਕੇ ਮਜ਼ਦੂਰਾਂ ਦੇ ਹੱਕਾਂ ਨੂੰ ਅਣਗੌਲਿਆ ਹੀ ਨਹੀਂ ਕੀਤਾ ਗਿਆ, ਸਗੋਂ ਉਹਨਾਂ ਦੇ ਹੱਕਾਂ ਨੂੰ ਖੋਰਾ ਲਾਉਣ, ਉਹਨਾਂ ਦੇ ਸਟ੍ਰਾਈਕ ਕਰਨ ਦੇ ਹੱਕ ਖੋਹੇ ਨੇ। ਉਹਨਾਂ ਦੇ ਟ੍ਰਿਬਿਊਨਲ ਦੇ ਵਿਰੁੱਧ ਆਏ ਫੈਸਲੇ ਤੋਂ ਵੀ ਉਹ ਹੜਤਾਲ ਕਰਨ ਦੇ ਲਈ ਦੋ ਮਹੀਨੇ ਉਡੀਕ ਕਰਨਗੇ। ਸਰਮਾਏਦਾਰਾਂ ਤੇ ਕਾਰਪੋਰੇਟਾਂ ਦੇ ਹਿੱਤਾਂ ਦੀ ਰਾਖੀ ਕਰਕੇ ਸਰਕਾਰ ਇਹ ਲੇਬਰ ਕਾਨੂੰਨ ਬਣਾ ਕੇ ਸਰਮਾਏਦਾਰਾਂ ਦੇ ਹੱਕ 'ਚ ਭੁਗਤੀ ਹੈ। ਇਹ ਵਿਚਾਰ ਨੇ ਡਾਕਟਰ ਕੇਸਰ ਸਿੰਘ ਭੰਗੂ ਦੇ, ਜੋ ਪੰਜਾਬੀ ਯੂਨੀਵਰਸਿਟੀ ਦੇ ਸਾਬਕਾ ਪ੍ਰੋਫੈਸਰ ਤੇ ਡੀਨ ਨੇ। ਉਹਨਾਂ ਦਾ ਨੰਬਰ ਅਠਾਨਵੇਂ ਇੱਕ ਸੌ ਚੁਰੰਜਾ ਸਤਾਈ ਇੱਕ ਸਤਾਈ, nine eight one four seven two seven one two eight। ਹੁਣ ਇਸ ਨੂੰ ਲੈ ਕੇ ਕੱਲ੍ਹ ਤੁਸੀਂ ਵੇਖੋ ਭਾਰਤ ਦੀਆਂ ਦਸ ਵੱਡੀਆਂ ਮਜ਼ਦੂਰਾਂ ਦੀਆਂ ਯੂਨੀਅਨਾਂ ਨੇ ਸਟ੍ਰਾਈਕ ਕੀਤੀ ਹੈ ਅਤੇ ਇਸ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਇਸ ਸਟ੍ਰਾਈਕ ਨੂੰ ਅੱਗੇ ਵਧਾਉਣ ਦਾ ਵੀ ਐਲਾਨ ਕੀਤਾ। ਸੋ ਇਸ ਤਰ੍ਹਾਂ ਦੇ ਸਿਲਸਿਲੇ ਜਿਹੜੇ ਨੇ ਉਹ ਲਗਾਤਾਰ ਚੱਲੀ ਜਾ ਰਹੇ ਨੇ। ਖੈਰ, ਦੁਨੀਆਂਦਾਰਾ ਅਤੇ ਇਹਦੇ 'ਚ ਹੁਣ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਤਾਂ ਕੋਈ ਬਹੁਤੀ ਵੱਡੀ ਮਜ਼ਦੂਰ ਯੂਨੀਅਨ ਨਹੀਂ, ਕੁਛ ਕਾਮਰੇਡ ਧਿਰਾਂ ਨੇ ਜੋ ਇਸ ਲਈ ਲੜਦੀਆਂ ਨੇ। ਇਸੇ ਕਰਕੇ ਕਾਮਰੇਡ ਖੱਬੇ ਪੱਖੀ ਜਾਂ ਕਾਮਰੇਸਟ ਜਿਹੜੀਆਂ ਕਾਮਰੇਡ ਸਰਕਾਰਾਂ ਨੇ ਉਹ ਚੁੱਭਦੀਆਂ ਨੇ ਰਾਈਟ ਵਿੰਗ ਵਾਲਿਆਂ ਨੂੰ। ਲਓ ਦੋਸਤੋ, ਇਸ ਦੇ ਨਾਲ ਨਾਲ ਇੱਕ ਹੋਰ ਰਿਪੋਰਟ ਪੇਸ਼ ਕਰਦੇ ਹਾਂ। ਸਪੈਸ਼ਲ ਰਿਕਾਰਡਿੰਗ ਦੇ ਵਿੱਚ ਇਹ ਮੈਂ ਤਸਵੀਰ ਪਾਈ ਹੈ। ਅਤੇ ਅੱਜ ਕੱਲ੍ਹ ਸਿਕਸ ਪੈਕ ਲੜਕੀਆਂ ਨੂੰ ਸੋਹਣੇ ਨਹੀਂ ਲੱਗਦੇ, ਔਰਤਾਂ ਨੂੰ, ਅਤੇ ਅੱਜ ਕੱਲ੍ਹ ਲੜਕੀਆਂ ਨੂੰ ਦਾੜ੍ਹੀ ਅਤੇ ਮੁੱਛਾਂ ਸੋਹਣੇ ਲੱਗਦੀਆਂ ਨੇ। ਪਰ ਦਾੜ੍ਹੀ ਮੁੱਛ ਦੇ ਨਾਲ ਬੰਦੇ ਦਾ ਜਵਾਨ ਹੋਣਾ ਸੋਹਣਾ ਵੀ ਲੱਗਦਾ। ਪਰ ਅੱਜ ਕੱਲ੍ਹ ਤੁਸੀਂ ਵੇਖੋ ਕਿ ਮਾਫ ਕਰਨਾ, ਉਹ ਸਟੂਲੇ ਬਹੁਤ ਵੱਧ ਗਏ ਨੇ। ਇਹਦੇ ਨਾਲ ਜਿਵੇਂ ਉਹ ਗੀਤ ਹੈ ਨਾ, ਟੱਪੇ ਨੇ ਜਗਜੀਤ ਸਿੰਘ ਭਾਜੀ ਹੋਰਾਂ ਦੇ, ਹੈ ਨਾ, ਤੇਰੇ ਨਾਲ ਕੀ ਵਸਣਾ ਤੇਰੇ ਮੂੰਹ 'ਤੇ ਮੁੱਛ ਕੋਈ ਨਾ, ਮੁੱਛ ਦਾੜ੍ਹੀ ਮਰਦ ਨਿਸ਼ਾਨੀ ਹੈ। ਮੁੱਛ ਅਤੇ ਦਾੜ੍ਹੀ ਬੰਦੇ ਦਾ ਚਿਹਰਾ ਮੋਹਰਾ ਨਿਖਾਰਦੀ ਹੈ। ਪਰ ਅੱਜ ਕੱਲ੍ਹ ਅਸੀਂ ਤਾਂ ਰੱਬ ਵੀ ਸ਼੍ਰੀ ਕ੍ਰਿਸ਼ਨ ਜੀ, ਸ਼੍ਰੀ ਰਾਮ ਜੀ, ਇਹਨਾਂ ਦੀ ਵੀ ਹਜਾਮਤਾਂ ਕਰ ਦਿੱਤੀਆਂ ਨੇ। ਹਾਲਾਂਕਿ ਪਹਿਲੇ ਸਮੇਂ ਜਿੰਨੇ ਵੀ ਮਹਾਂਪੁਰਸ਼ ਸੀਗੇ ਉਹ ਲੰਮੀ ਪੋਨੀ ਵਾਲੇ ਹੁੰਦੇ ਸੀ, ਉਹਨਾਂ ਦੀਆਂ ਦਾੜ੍ਹੀਆਂ ਵਧੀਆ ਹੁੰਦੀਆਂ ਸੀ। ਹੁਣ ਇਸ ਸੰਬੰਧੀ ਲੰਡਨ ਤੋਂ ਖਬਰਾਂ ਨੇ, ਉਹਨਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਸਾਲ ਦੋ ਹਜ਼ਾਰ ਤੋਂ ਬਾਅਦ ਫਿਰ ਦੁਨੀਆ ਭਰ ਦੇ ਵਿੱਚ ਦਾੜ੍ਹੀ ਵਧਾਉਣ ਦਾ, ਮੁੱਛਾਂ ਰੱਖਣ ਦਾ ਕਰੇਜ਼ ਵਧਿਆ। ਨੌਜਵਾਨਾਂ ਦੇ ਵਿੱਚ ਦਾੜ੍ਹੀ ਅਤੇ ਮੁੱਛਾਂ ਰੱਖਣ ਦਾ ਟ੍ਰੈਂਡ ਪਿਛਲੇ ਇੱਕ ਦਹਾਕੇ 'ਚੋਂ ਹੋਰ ਵੱਧ ਗਿਆ। ਹੇਅਰ ਸਟਾਈਲਿਸਟ ਦਾ ਕਹਿਣਾ ਕਿ ਦਾੜ੍ਹੀ ਅਤੇ ਮੁੱਛਾਂ ਦੀ ਬਣਾਵਟ ਦੇ ਤਰੀਕਾ ਆਮ ਤੌਰ 'ਤੇ ਹਰ ਦਹਾਕੇ 'ਚ ਬਦਲਦਾ ਹੈ। ਤੁਸੀਂ ਵੇਖੋ ਪਿਛਲੇ ਸਮੇਂ ਦੇ ਵਿੱਚ ਜਿਵੇਂ ਮੁਸਲਮਾਨਾਂ ਦੀਆਂ ਦਾੜ੍ਹੀਆਂ ਨੇ ਜਾਂ ਔਰੰਗਜ਼ੇਬ ਦੀ ਜਾਂ ਹੋਰ ਮੁਗਲਾਂ ਦੀਆਂ ਦਾੜ੍ਹੀਆਂ ਨੇ, ਉਹ ਜਿਹੜਾ ਦਾੜ੍ਹੀ ਰੱਖਣ ਦਾ ਟ੍ਰੈਂਡ ਵਧਿਆ। ਕਦੇ ਕਦੇ ਫਰੈਂਚ ਕੱਟ ਦਾ ਸੀਗਾ। ਆਪਣੇ ਸ਼ੇਰਗਿੱਲ ਭਾਜੀ ਨੇ ਯੂਕੇ ਵਾਲੇ, ਉਹਨਾਂ ਦੀ ਦਾੜ੍ਹੀ 'ਤੇ ਬਾ ਕਮਾਲ ਹੈ, ਬੜਾ ਵਧੀਆ ਸਟਾਈਲ ਹੈ। ਜਿਵੇਂ ਪਟਿਆਲੇ ਦੇ ਮਹਾਰਾਜੇ ਪੁੱਠੀ ਦਾੜ੍ਹੀ ਚੜਾਉਂਦੇ ਸਨ, ਉਸ ਟਾਈਪ ਨਹੀਂ ਹੈਗਾ, ਉਹਨਾਂ ਦਾ ਬਹੁਤ ਵੱਖਰਾ ਤਰ੍ਹਾਂ ਦਾ ਸਟਾਈਲ ਹੈ, ਬਹੁਤ ਜੱਚਦੇ ਆ ਉਹ ਵੀ ਸ਼ੇਰਗਿੱਲ ਸਾਹਿਬ ਸਰਹੰਦ ਵਾਲੇ ਭਾਜੀ। ਅਤੇ ਉਸ ਦੌਰਾਨ ਮੁੱਛ ਮਰਦ ਨਿਸ਼ਾਨੀ ਸਮਝੀ ਜਾਂਦੀ ਹੈ। ਜਦੋਂ ਬਚਪਨ ਅਵਸਥਾ 'ਚੋਂ ਬੰਦਾ ਆਉਂਦਾ ਹੈ ਤਾਂ ਉਸਦੇ ਕੱਛਾਂ 'ਚ, ਛਾਤੀ 'ਤੇ ਮੁੱਛਾਂ ਆਉਣੀਆਂ ਸ਼ੁਰੂ ਹੁੰਦੀਆਂ ਨੇ। ਹਾਲਾਂਕਿ ਜਿਹੜੇ ਪਿਸ਼ਾਵਰ ਦੇ ਲੋਕ ਨੇ, ਅਫਗਾਨ ਲੋਕ ਨੇ, ਉਹਨਾਂ ਦੇ ਮੁੱਛਾਂ ਘੱਟ ਨੇ, ਦਾੜ੍ਹੀ ਜ਼ਿਆਦਾ ਆ, ਹੈ ਨਾ। ਕੁਛ ਤਾਂ ਕੱਟਦੇ ਨੇ, ਕੁਛ ਵੈਸੇ ਵੀ ਘੱਟ ਹੈ। ਇਸੇ ਤਰ੍ਹਾਂ ਸਿੱਖਾਂ ਦੇ ਵਿੱਚ ਵੀ ਇੱਕ ਵਰਗ ਹੈ ਜਿਹੜਾ ਵਪਾਰ ਕਰਦਾ, ਉਹ ਵੀ ਕਿਉਂਕਿ ਪਿਸ਼ੌਰ ਇਲਾਕੇ 'ਚੋਂ ਆਏ ਨੇ। ਉਹਨਾਂ ਦੇ ਵੀ ਤੁਸੀਂ ਵੇਖੋ ਕਿ ਜਿਹੜੇ ਇਸ ਬਰਾਦਰੀ ਦੇ ਬੱਚੇ ਹੁੰਦੇ ਨੇ ਪਾਪਾ ਭਾਈਚਾਰੇ 'ਚੋਂ, ਉਹਨਾਂ ਦੇ ਵੀ ਬਹੁਤਿਆਂ ਦੇ ਮੁੱਛਾਂ ਹਲਕੀਆਂ ਹੁੰਦੀਆਂ ਨੇ ਅਤੇ ਦਾੜ੍ਹੀ ਭਾਰੀ ਹੁੰਦੀ ਹੈ। ਉਹ ਕਿਉਂਕਿ ਉਹਨਾਂ ਦਾ ਜਿਹੜੇ ਰੂਟਸ ਨੇ ਜ਼ਿਆਦਾ ਉਹ ਪਿਸ਼ਾਵਰੀ ਸਿੱਖ ਨੇ, ਕਾਬਲ ਅਫਗਾਨਿਸਤਾਨ ਤੋਂ ਆਏ ਨੇ। ਜੈਨੇਟਿਕਲੀ ਉਹਨਾਂ ਦਾ ਉਹਨਾਂ ਚੀਜ਼ਾਂ ਨਾਲ ਉਹਨਾਂ ਦਾ ਰੰਗ ਵੀ ਗੋਰਾ ਚਿੱਟਾ ਪਠਾਣਾਂ ਦੀ ਤਰ੍ਹਾਂ, ਅਤੇ ਉਹਨਾਂ ਦੀਆਂ ਦਾੜ੍ਹੀਆਂ ਵੀ ਉਸੇ ਤਰ੍ਹਾਂ ਦੀਆਂ ਜਾਂ ਲਾਲ ਕੱਕੇ ਜਿਹੇ ਰੰਗ ਦੀਆਂ ਹੁੰਦੀਆਂ ਬਹੁਤੀਆਂ, ਜਾਂ ਮੁੱਛਾਂ ਹਲਕੀਆਂ ਹੁੰਦੀਆਂ। ਪਰ ਜਿਹੜੇ ਪੰਜਾਬ ਹਰਿਆਣਾ ਖਿੱਤੇ ਦੇ ਲੋਕ ਨੇ, ਇਹਨਾਂ ਦੀ ਮੁੱਛ ਭਰਵੀਂ ਹੁੰਦੀ ਹੈ। ਹੁਣ ਬਹੁਤੇ ਜਿਹੜੇ ਕਲਾਕਾਰ ਨੇ, ਦਾੜ੍ਹੀ ਕੱਟਣ ਵਾਲੇ ਜਿਹੜੇ ਲੋਕ ਨੇ ਇੰਡੀਆ 'ਚ ਵੀ ਜਾਂ ਵਿਦੇਸ਼ 'ਚ ਵੀ, ਉਹ ਜ਼ਿਆਦਾ ਮੁਸਲਮ ਵੀ ਨੇ। ਇਸੇ ਕਰਕੇ ਉਹ ਮੁਸਲਮ ਕੱਟ ਜਿਹੜਾ ਹੈਗਾ, ਤੁਸੀਂ ਵੇਖੋ ਸਿੱਖਾਂ ਦੇ, ਹਿੰਦੂਆਂ ਦੇ ਮੁੰਡੇ ਮੁਸਲਮ ਕੱਟ ਦਾੜ੍ਹੀ ਰੱਖਦੇ ਨੇ, ਫੁੱਲ ਬੀਅਰਡ, ਹੈ ਨਾ, ਉਹ ਗੋਡਫਾਦਰ ਬੀਅਰ ਵਾਲੇ ਵਾਂਗੂ, ਜਾਂ ਯੋਗੇਸ਼ਵਰ ਸਿੰਘ ਹੁੰਦੇ ਸੀ ਜਿਹੜੇ ਦੂਰਦਰਸ਼ਨ 'ਤੇ ਖਬਰਾਂ ਪੜ੍ਹਦੇ ਹੁੰਦੇ ਸੀਗੇ। ਖੈਰ, ਹੇਅਰ ਸਟਾਈਲਿਸਟ ਦਾ ਕਹਿਣਾ ਕਿ ਇਹ ਜਿਹੜਾ ਦਾੜ੍ਹੀ ਦਾ ਜਾਂ ਮੁੱਛਾਂ ਦਾ ਤਰੀਕਾ ਹਰ ਦਹਾਕੇ ਬਾਅਦ ਬਦਲਦਾ। ਉੱਨੀ ਸੌ ਸੱਠ ਤੋਂ ਅੱਸੀ ਤੱਕ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੱਡੇ ਕਲਮ ਰੱਖਣ ਦਾ ਰੁਝਾਨ ਸੀ, ਵਧੀਆ ਹੋਈ ਜਿਹੜੀ ਸੰਘਣੀ ਦਾੜ੍ਹੀ ਮੁੱਛਾਂ ਰੱਖਣ ਦਾ ਟਰੈਂਡ ਸੀ। ਅੱਸੀ ਦੇ ਦਹਾਕੇ ਦੇ ਵਿੱਚ ਫਿਲਮਾਂ ਦੇ ਵਿੱਚ ਕਲੀਨ ਸ਼ੇਪ ਕਲਾਕਾਰਾਂ ਦੀ ਅਪੀਅਰੈਂਸ ਜ਼ਿਆਦਾ ਦੇਖਣ ਨੂੰ ਮਿਲੀ। ਇਸ ਦਾ ਅਸਰ ਅਮਰੀਕਾ, ਯੂਰਪ ਤੋਂ ਲੈ ਕੇ ਏਸ਼ੀਆ ਤੱਕ ਦੇਖਣ ਨੂੰ ਮਿਲਿਆ। ਜਨਰੇਸ਼ਨ ਐਕਸ 'ਤੇ ਜਿਹੜਾ ਮਿਲੇਨੀਅਮਸ ਦੇ ਵਿੱਚ ਇਹ ਜਿਹੜਾ ਕਲੀਨ ਸ਼ੇਪ ਨੂੰ ਤਵੱਜੋ ਦਿੱਤੀ ਗਈ, ਕਿਉਂਕਿ ਕਲੀਨ ਸ਼ੇਪ ਜ਼ਿਆਦਾ ਆਧੁਨਿਕ ਅਤੇ ਪ੍ਰੋਫੈਸ਼ਨਲ ਮੰਨੇ ਜਾਣ ਲੱਗੇ। ਉੱਨੀ ਸੌ ਸੱਤਰ ਅੱਸੀ ਦੇ ਦਹਾਕੇ ਦੇ ਵਿੱਚ ਮੁੱਛਾਂ ਦਾ ਕਰੇਜ਼ ਬਣਿਆ ਅਤੇ ਫਿਰ ਇਸ ਦਾ ਚੱਲਣ ਚੱਲਿਆ, ਚੱਲਣ ਜ਼ੋਰਾਂ 'ਤੇ ਸੀਗਾ। ਇਸ ਦੌਰਾਨ ਵਿਸ ਗਲੋਬਲ ਕੰਪਨੀ ਨੇ ਮਹਿਲਾਵਾਂ ਦੀ ਰਾਇਸ਼ੁਮਾਰੀ ਕੀਤੀ ਕਿ ਔਰਤਾਂ, ਲੜਕੀਆਂ, ਮੁਟਿਆਰਾਂ ਕਿਸ ਤਰ੍ਹਾਂ ਦੀਆਂ ਮੁੱਛਾਂ ਦਾੜ੍ਹੀ ਪਸੰਦ ਕਰਦੇ ਨੇ। ਬ੍ਰਿਟੇਨ ਅਤੇ ਹੋਰ ਯੂਰਪੀ ਦੇਸ਼ਾਂ ਦੇ ਵਿੱਚ ਪੱਚੀ ਸੌ ਮਹਿਲਾਵਾਂ ਨੇ ਕਲੀਨ ਸ਼ੇਪ ਲੁੱਕ ਦਾ ਨੂੰ ਸਭ ਤੋਂ ਘੱਟ ਪਸੰਦ ਕੀਤਾ ਕਿ ਕਲੀਨ ਸ਼ੇਪ ਨਹੀਂ ਹੋਣਾ ਚਾਹੀਦਾ, ਚਿਕਨਾ ਨਹੀਂ ਹੋਣਾ ਚਾਹੀਦਾ। ਅਤੇ ਇਸ ਦਹਾਕੇ ਦੇ ਵਿੱਚ ਹਿਪਸਟਰ ਦਾੜ੍ਹੀ, ਸਟਾਈਲਿਸ਼ ਟ੍ਰਿਮਡ ਲੁੱਕ ਦਾ ਜ਼ਿਆਦਾ ਟ੍ਰੈਂਡ ਹੈ। ਇਸ ਸੰਬੰਧੀ ਸੱਤਰ ਫੀਸਦੀ ਮਹਿਲਾਵਾਂ ਦਾ ਕਹਿਣਾ ਸੀ ਕਿ ਦਾੜ੍ਹੀ ਮੁੱਛ ਵਾਲੇ ਮਰਦ ਉਹਨਾਂ ਨੂੰ ਜ਼ਿਆਦਾ ਪਸੰਦ ਨੇ, ਬਜਾਏ ਕਿ ਉਹਨਾਂ ਦੇ ਕੋਲ ਸਿਕਸ ਪੈਕ ਜਾਂ ਐਬਸ ਹੋਣ। ਮਸਲ ਦੀ ਲੋੜ ਨਹੀਂ, ਮੁੱਛਾਂ ਦੀ ਲੋੜ ਹੈ ਕਹਿੰਦੇ, ਹੈ ਨਾ, ਮੁੱਛ 'ਤੇ ਨਿੰਬੂ ਟਿਕਦਾ ਹੋਵੇ। ਇਸ ਸੰਬੰਧੀ ਐਕਸਪਰਟ ਸਿਵਲੀਆ ਲੀਨਾ ਜੋਲ ਕਹਿੰਦੇ ਨੇ ਕਿ ਹੁਣ ਆਕਰਸ਼ਣ ਦਾ ਮਤਲਬ ਪਰਫੈਕਸ਼ਨ ਨਹੀਂ ਬਲਕਿ ਪਰਸਨੈਲਿਟੀ ਹੈ। ਬੀਅਰਡ ਲੁੱਕ ਯਾਨੀ ਕਿ ਦਾੜ੍ਹੀ ਦੀ ਲੁੱਕ ਪੁਰਸ਼ ਦੇ ਵਿੱਚ ਆਤਮ ਵਿਸ਼ਵਾਸ, ਪਰਪੱਕਤਾ ਅਤੇ ਇੱਕ ਰਹੱਸ ਦਾ ਭਾਵ ਝਲਕਦਾ। ਅਤੇ ਇਸ ਦੌਰਾਨ ਮੁੱਛ ਦੀ ਵੀ ਇੱਕ ਕਹਾਣੀ ਆਪਣੇ ਆਪ ਦੇ ਵਿੱਚ ਹੁੰਦੀ ਹੈ, ਹਰ ਮੁੱਛ ਵੀ ਇੱਕ ਕਹਾਣੀ ਕਹਿੰਦੀ ਹੈ।
ਅਤੇ ਜਿਸ ਦੀ ਇੱਕ ਅਲੱਗ ਪਹਿਚਾਣ ਬਣਦੀ ਹੈ ਜੋ ਮਹਿਲਾਵਾਂ ਨੂੰ ਆਕਰਸ਼ਿਤ ਕਰਦੀ ਹੈ। ਕੁੰਡੀਆਂ ਮੁੱਛਾਂ ਸੋਹਣੀਆਂ ਲੱਗਦੀਆਂ ਨੇ। ਇਸ ਸੰਬੰਧੀ ਜਿਹੜੀ ਇਸ ਤਰ੍ਹਾਂ ਤਸਵੀਰ 'ਚ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ, ਮੈਂ ਇਹਦੇ 'ਚ ਰਿਕਾਰਡਿੰਗ 'ਚ ਪਾ ਰਿਹਾ, ਅਤੇ ਉਸ ਦੌਰਾਨ ਤੁਸੀਂ ਵੇਖੋ ਕਿ ਜਿਹੜੀ ਫਸਟ ਵਾਲੀ ਹੈ ਇਹ ਬਾਈ ਫੀਸਦੀ ਪਸੰਦ ਕੀਤੀ ਗਈ ਹੈ। ਇਹ ਆਊਟਲਾ ਮੁੱਛ ਹੈ, ਇਸ ਤਰ੍ਹਾਂ ਹੇਠਾਂ ਨੂੰ ਦਾੜ੍ਹੀ ਕਲੀਨ ਸ਼ੇਪ ਹੈ ਅਤੇ ਮੁੱਛ ਪਤਲੀ ਹੈ, ਅਤੇ ਜਿਹੜੀ ਸ਼ੈਵਰਨ ਮੁੱਛ ਹੈ ਉਹ ਥੋੜ੍ਹੀ ਜਿਹੀ ਭਾਰੀ ਹੈ। ਅਤੇ ਜਿਸ ਦੌਰਾਨ ਸੈਟਬਲ ਹੈ ਜਿਹੜਾ ਉਹ ਥੋੜ੍ਹੀ ਥੋੜ੍ਹੀ ਟ੍ਰਿਮਿੰਗ, ਦਾੜ੍ਹੀ ਅਤੇ ਮੁੱਛ ਬਰਾਬਰ ਜਿਵੇਂ ਬਿੰਨੂ ਢਿੱਲੋਂ ਦੀ ਹੁੰਦੀ ਹੈ। ਫੁੱਲ ਬੀਅਰਡ ਮਤਲਬ ਦਾੜ੍ਹੀ ਅਤੇ ਮੁੱਛਾਂ। ਜਿਹੜਾ ਗੋਟੀ ਹੈ ਕਿ ਬਸ ਆ ਠੋਡੀ 'ਤੇ ਵਾਲ, ਜਿਵੇਂ ਆਪਣਾ ਪ੍ਰਧਾਨ ਮੰਤਰੀ ਹੁੰਦੇ ਸੀ ਆਪਣੇ ਆਈ ਕੇ ਗੁਜਰਾਲ <laughs> ਵਨ ਕੇ ਜੀ ਟਾਈਪ। ਅਤੇ ਜਿਹੜਾ ਹੈਂਡਲਬਾਰ ਮੁੱਛ ਹੈ ਜਿਸ ਤਰ੍ਹਾਂ ਕੁੰਡੀ ਜਿਵੇਂ ਚੰਦਰ ਸ਼ੇਖਰ ਆਜ਼ਾਦ ਦੀ ਮੁੱਛ ਹੈ, ਹੈ ਨਾ, ਦਾੜ੍ਹੀ ਸਾਫ਼ ਅਤੇ ਇਕੱਲੀ ਮੁੱਛ। ਸੋ ਇਸ ਤਰ੍ਹਾਂ ਦਾ ਸਟਾਈਲ ਬੜੀ ਚਰਚਾ ਦੇ ਵਿੱਚ ਹੈ। ਸੋ ਵਿਸ਼ਵ ਪੱਧਰ 'ਤੇ ਇਸ ਦਾੜ੍ਹੀ ਮੁੱਛ ਦੇ ਸਟਾਈਲ ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਮੁੰਡੇ ਨੇ ਉਹ ਸਾਰੇ ਅੱਜ ਕੱਲ੍ਹ ਜਿਵੇਂ ਉਹ ਲਾਰੈਂਸ ਬਿਸ਼ਨੋਈ ਰੱਖੀ ਫਿਰਦਾ ਨਾ, ਇਸ ਤਰ੍ਹਾਂ ਦੀ ਦਾੜ੍ਹੀ ਦਾ ਟਰੈਂਡ ਵੀ ਕਾਫੀ ਹੈ। ਸੋ ਕੁਦਰਤ ਦੇ ਚੀਜ਼ਾਂ ਨੇ, ਦਾੜ੍ਹੀ 'ਤੇ ਮੁੱਛ ਰੱਖਣੀ ਚਾਹੀਦੀ ਹੈ, ਸੋਹਣੀ ਲੱਗਦੀ ਹੈ। ਬਾਈ ਜੀ ਪਰਮਜੀਤ ਸਿੰਘ ਭੋਗਲਾਂ ਵਾਲੇ ਜੁੜੇ ਨੇ। ਸਤਿ ਸ਼੍ਰੀ ਅਕਾਲ ਭੋਗਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕਿਵੇਂ ਚੱਲਦੀ ਪੰਜਾਬ ਯਾਤਰਾ?
ਬਹੁਤ ਵਧੀਆ। ਪੰਜਾਬ ਯਾਤਰਾ ਠੀਕ ਹੈ ਜੀ। ਸਵੇਰੇ ਸਵੇਰੇ ਖੇਤਾਂ 'ਚ ਵਾਕ ਕਰ ਲਈਦੀ ਹੈ ਕਿ ਇੱਕ ਦਿਨ ਸਾਈਕਲ ਚਲਾ ਲਈਦਾ, ਇੱਕ ਦਿਨ ਵਾਕ ਕਰ ਲਈਦੀ ਹੈ।
ਅੱਛਾ,
ਕਣਕਾਂ ਹੋ ਗਈਆਂ ਜੀ ਗਿੱਠ ਗਿੱਠ ਦੀਆਂ, ਹਰਿਆਲੀ ਹੋ ਰਹੀ ਹੈ ਹਰ ਪਾਸੇ।
ਹਾਂ ਮੌਸਮ ਸੋਹਣਾ ਵੈਸੇ, ਪ੍ਰਦੂਸ਼ਣ ਨਹੀਂ ਹੈ ਕੋਈ, ਹੈ ਨਾ ਇੰਨੀ ਦੇਰ ਨਹੀਂ, ਠੀਕ ਹੈ।
ਹਾਂ ਹਾਂ ਬਿਲਕੁਲ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਹੂੰ, ਸੋਹਣਾ ਮੌਸਮ ਹੈ।
ਤੇ ਥੋੜ੍ਹੀ ਥੋੜ੍ਹੀ ਧੁੰਦ ਹੁੰਦੀ ਹੈ ਸਵੇਰੇ, ਬੜਾ ਮਨ ਲੱਗਦਾ ਜੀ।
ਹੂੰ, ਸਾਈਕਲ ਨਹੀਂ ਮਿੱਤਰਾਂ ਨੇ ਛੱਡਿਆ, ਡਾਂਗ ਰੱਖਦੇ ਹੋ ਕੋਲ ਕੁੱਤੇ ਕੱਤਿਆਂ ਤੋਂ?
ਹਾਂ ਹਾਂ ਜੀ, ਹਾਂ ਹਾਂ, ਨਾਲ ਪੱਕੀ ਜੀ, ਪੱਕੀ।
<laughs> ਕੁੱਤੇ ਤਾਂ ਸਾਈਕਲ ਵਾਲੇ ਨੂੰ ਵੀ ਪੈਂਦੇ ਆ।
ਨਹੀਂ, ਜਦੋਂ ਮੈਂ ਪਹਿਲੇ ਦਿਨ ਹੁਣ ਗਿਆ ਹਾਂ ਸਾਈਕਲ ਲੈ ਕੇ, ਉਦੋਂ ਮੇਰੀ ਡਾਂਗ ਮੇਰੇ ਕੋਲ ਹੈ, ਜਿਹੜਾ ਛੋਟਾ ਜਿਹਾ ਰੱਖਿਆ ਹੋਇਆ ਸੀ, ਜਿਹੜਾ ਤੁਸੀਂ ਦੱਸਿਆ ਸੀਗਾ ਮੈਨੂੰ, ਉਹ ਜਿਹੜਾ ਨਿਕਲ ਜਾਂਦਾ ਲੋਹੇ ਜਿਹੇ ਵਾਲਾ।
ਹਾਂ ਉਹ ਸਟੀਲ ਦਾ ਵਧੀਆ ਉਹ ਚੀਜ਼ ਦਾ ਨਾ। ਹੂੰ,
ਹਾਂ ਹਾਂ, ਉਹ ਮੈਨੂੰ ਮਿਲਿਆ ਨਹੀਂ ਉਦਣ, ਤੇ ਦੋ ਕੁੱਤੇ ਪੈ ਗਏ, ਆਖਰਕਾਰ ਮੈਨੂੰ ਖੜਾ ਕੇ ਸਾਈਕਲ ਤੇ ਡੰਡਾ ਲੱਭਣਾ ਪਿਆ ਤਾਂ ਭਜਾਏ।
ਹਾਂ ਉਹ ਤਾਂ ਇਹੀ ਤਰੀਕਾ ਕਿ ਕੁੱਤਾ ਪੈਂਦਾ ਖੜ੍ਹ ਜਾਓ, ਧਰਤੀ ਨੂੰ ਹੱਥ ਪਾ ਲਓ, ਕਿ ਖੜ੍ਹ ਤੇਰੀ ਫਿਰ ਭੱਜਦਾ। ਜੇ ਸਾਈਕਲ ਭਜਾਓਗੇ ਲੱਤ ਪਾੜੇਗਾ।
ਹਾਂ, ਫੇਰ ਭੱਜਿਆ ਜੀ।
<laughs> ਡਰਦੇ ਨੂੰ ਡਰਾਉਂਦਾ।
ਹਾਂ ਬਿਲਕੁਲ ਬਿਲਕੁਲ। ਹਾਂ
ਸੋ ਵਧੀਆ, ਚਲੋ ਮਿਲਦੇ ਹਾਂ ਅੱਜ ਫਿਰ।
ਹਾਂ, ਮੈਂ ਦੇਖਦਾ ਜੀ, ਜੇ ਮੈਂ ਅੰਬਾਲੇ ਜਾਣਾ ਜੀ ਉੱਧਰ ਤੋਂ ਉੱਧਰੋਂ ਆਇਆ ਤਾਂ ਮੈਂ ਜ਼ਰੂਰ ਆਊਂਗਾ।
ਅੱਛਾ ਉਹ ਹਾਂ ਬੜੇ ਉਹ ਤੁਹਾਡੇ ਕੀ ਹਾਲ ਹੈ ਬਾਈ ਜੀ ਹੋਰਾਂ ਦਾ? ਠੀਕ।
ਥੋੜਾ ਜਿਹਾ ਜੀ ਕੱਲ ਮੇਰੇ ਨਾਲ ਬਾਹਰ ਨਿਕਲਿਆ ਘਰ ਤੋਂ, ਉਹ ਕੱਲ ਅਸੀਂ ਗਏ ਸੀ ਮਾੜਾ ਮਾੜਾ ਤੇ ਬੁਖਾਰ ਪੈ ਗਿਆ ਜੀ, ਪੈ ਗਿਆ, ਤੇਈ ਤਰੀਕ ਦਾ ਸੀ।
ਬੇਟੀ ਦਾ ਭੋਗ ਪੈ ਗਿਆ? ਬੜਾ ਅਫਸੋਸ ਹੈ, ਬੱਚੇ ਦੇਖ ਲਓ ਨਾ, ਯੰਗ ਬੱਚੇ, ਪਤਾ ਨਹੀਂ ਲੱਗ ਰਿਹਾ, ਬਿਮਾਰੀਆਂ ਇੰਨੀਆਂ ਵਧ।
ਭਾਜੀ ਬਾਈ ਸਾਲ, ਬਾਈ ਸਾਲ ਦੀ ਕੁੜੀ ਸੀ, ਇੰਨੀ ਫਿੱਟ, ਮਤਲਬ ਤੁਸੀਂ ਕਹਿ ਨਹੀਂ ਸਕਦੇ, ਛਾਲਾਂ ਮਾਰਦੇ ਫਿਰ, ਇੰਨੀ ਹਸਮੁਖ, ਮਤਲਬ ਯਕੀਨ ਨਹੀਂ ਆਉਂਦਾ ਹੈਗਾ।
ਹੂੰ,
ਮੈਂ ਹੁਣ ਜਿਹੜਾ ਤੁਸੀਂ ਲਾਸਟ ਟਾਈਮ ਆਏ ਸੀ, ਆਪਣੇ ਨਾਲ ਬੈਠੇ ਸੀ ਨਾ ਡਾਕਟਰ ਰਾਜੀਵ ਗੁਪਤਾ ਜੀ,
ਹਾਂ ਹਾਂ ਚੰਡੀਗੜ੍ਹ ਵਾਲੇ ਜਿਹੜੇ ਕੈਂਪ ਲਾਉਂਦੇ ਆ।
ਮੈਂ ਹਾਂ ਹਾਂ ਹਾਂਜੀ ਹਾਂਜੀ, ਉਹ ਹੁਣ ਕੈਨੇਡਾ 'ਚ ਇਸ ਟਾਈਮ।
ਹੂੰ
ਮੈਂ ਕੱਲ੍ਹ ਫਿਰ ਉਹਨਾਂ ਨਾਲ ਵੀ ਗੱਲ ਕਰੀ, ਉਹ ਕਹਿੰਦੇ ਵੀ ਇਹ ਜਿਹੜਾ ਹੈਗਾ ਹਾਰਟ ਫੇਲੀਅਰ ਨਹੀਂ ਹੈਗਾ, ਇਹ ਇਹ ਹਾਰਟ ਅਟੈਕ ਨਹੀਂ ਹੈਗਾ।
ਹੂੰ ਹੂੰ।
ਇਹ ਕਹਿੰਦਾ ਵੀ ਜਿਹੜਾ ਆਪਣਾ ਇਹ ਏਰੀਆ ਨਾ, ਜਿਹੜਾ ਆਪਣੇ ਏਰੀਏ 'ਚ ਨਾ ਇੱਕ ਬ੍ਰੇਨ 'ਚ ਕੁਛ ਕੀੜੇ ਹੁੰਦੇ ਆ, ਕਹਿੰਦਾ ਕਹਿੰਦਾ ਜਦੋਂ ਹਾਂ ਹਾਂ ਹਾਂ, ਜਿਹੜਾ ਆਪਣਾ ਏਰੀਆ, ਆਪਣਾ ਏਰੀਆ ਕਿਹਾ ਜੀ ਉਹਨੇ ਸਾਰਾ, ਆਪਣੇ ਜਿਹੜੇ ਇੱਧਰ ਅੰਬਾਲਾ ਪਟਿਆਲਾ ਹੋ ਗਿਆ, ਹਾਂ, ਉਹ ਕਹਿੰਦਾ ਬ੍ਰੇਨ ਦੇ ਵਿੱਚ ਕੁਛ ਕੀੜੇ ਇੱਦਾਂ ਦੇ ਹੁੰਦੇ ਆ ਵੀ ਜਦੋਂ ਉਹ ਕੀੜੇ ਜਾ ਕੇ ਬ੍ਰੇਨ ਨਾਲ ਕੋਈ ਛੇੜਛਾੜ ਕਰਕੇ ਕੋਈ ਉਹਨੂੰ ਡਾਇਰੈਕਸ਼ਨ ਇਹੋ ਜਿਹੀ ਦੇ ਦਿੰਦੇ ਆ, ਕਹਿੰਦਾ ਬ੍ਰੇਨ ਬਸ ਉਹ ਉਸ ਪਾਸੇ ਨੂੰ ਹੋ ਜਾਂਦਾ ਹੈਗਾ।
ਅੱਛਾ ਇੱਧਰ ਤੁਹਾਡੇ ਰਾਜਪੁਰਾ ਵਾਲਾ ਪੰਜਾਬ 'ਚ ਸਾਰੀ ਪੰਜਾਬ। ਅੱਛਾ। ਹੂੰ
ਕਹਿੰਦਾ ਇਹ ਹਾਰਟ ਰਿਲੇਟਡ ਮੌਤ ਨਹੀਂ ਹੈਗੀ, ਬ੍ਰੇਨ ਰਿਲੇਟਡ ਹੈ।
ਓ ਬ੍ਰੇਨ ਹੈਮਰੇਜ ਟਾਈਪ ਹੈ ਨਾ। ਹੂੰ
ਹਾਂ, ਉਹ ਉਹ ਕਹਿੰਦੇ ਵੀ ਮਤਲਬ ਹੋ ਹੀ ਨਹੀਂ ਸਕਦਾ, ਕਿਉਂਕਿ ਇੱਕ ਵੀਕ ਪਹਿਲਾਂ ਦਾ ਟੈਸਟ ਕਰਾਏ ਸੀਗੇ, ਸਾਰੇ ਟੈਸਟ ਤਾਂ ਬਿਲਕੁਲ ਨਾ ਕੋਈ ਸ਼ੂਗਰ ਨਾ ਕੋਈ ਕੋਲੈਸਟਰੋਲ ਕੁਛ ਵੀ ਨਹੀਂ ਸੀਗਾ।
ਹੂੰ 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 ਹੂੰ
ਪਰ ਬਹੁਤ ਬੜਾ ਸਦਮਾ ਜੀ ਸਾਡੇ ਵਾਸਤੇ।
ਹਾਂ, ਚਲੋ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਜੀ, ਹੈ ਨਾ। Take care, thank you, thank you Paul Sahib, thank you.
ਹਾਂ ਜੀ, ਬਿਲਕੁਲ ਠੀਕ ਹੈ। Thank you ਭਾਜੀ, thank you, ਮਿਲਦੇ ਆ ਜੀ।
ਸੋ ਬਾਈ ਜੀ ਹੋਰਾਂ ਦੀ ਭਤੀਜੀ ਸੀ, ਵੀਹ ਇੱਕੀ ਸਾਲ ਉਮਰ ਸੀ, ਅੰਬਾਲੇ, ਬਹੁਤ ਹੋਣਹਾਰ ਲੜਕੀ ਸੀ, ਅਚਾਨਕ ਡੈਥ ਹੋਈ, ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੈ। ਜ਼ਿੰਦਗੀ ਇਸ ਤਰ੍ਹਾਂ ਦੀ ਹੈ, ਜ਼ਿੰਦਗੀ ਜਿਉਣ ਦਾ ਨਾਂ ਆ। ਸੋ ਦੋਸਤੋ, ਇਹ ਸੀ ਰਿਪੋਰਟਾਂ। ਹੁਣ ਮਜ਼ਦੂਰਾਂ ਨੇ ਵੀ ਮੁੱਛ ਦਾ ਸਵਾਲ ਬਣਾ ਰੱਖਿਆ, ਮਰਦ ਨਿਸ਼ਾਨੀ ਮੁੱਛ। ਸੋ ਔਰਤ ਦੀ ਖੂਬਸੂਰਤੀ, ਔਰਤ ਦੀ ਲੰਮੀ ਗੁੱਤ, ਉਸ ਦੀ ਲੁੱਕ, ਉਸ ਦਾ ਜਿਗਰਾ, ਉਸ ਦੀ ਦੀਦਾ ਦਲੇਰੀ। ਸੋ ਇਸ ਕਰਕੇ ਇਹ ਸਾਡੇ ਇਲਾਕੇ ਦੀਆਂ ਫਿਤਰਤਾਂ ਨੇ, ਪਹਿਰਾਵੇ ਨੇ, ਸ਼ਨਾਖਤ ਹੈ, ਵਿਰਾਸਤ ਹੈ। ਅਤੇ ਉਧਰ ਦੁਨੀਆ ਦਾ ਸਭ ਤੋਂ ਛੋਟੀ ਉਮਰ ਦਾ ਘੋੜਾ, ਜਿਸ ਦੀ ਉਚਾਈ ਸਿਰਫ ਇੱਕੀ ਪੁਆਇੰਟ ਇੱਕ ਇੰਚ ਹੈ, ਯਾਨੀ ਕਿ ਦੋ ਫੁੱਟ ਤੋਂ ਵੀ ਘੱਟ। ਜਰਮਨੀ ਦੇ ਰਹਿਣ ਵਾਲੇ ਥੈਰੇਪੀ ਹਾਰਸ ਪੋਮੋਕੇਲ ਦੁਨੀਆ ਦਾ ਸਭ ਤੋਂ ਛੋਟਾ ਜੀਵਤ ਘੋੜਾ ਮੰਨਿਆ ਗਿਆ। ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਇਸ ਦੀ ਉਚਾਈ ਇੱਕੀ ਪੁਆਇੰਟ ਇੱਕ ਇੰਚ ਨਾਪੀ ਗਈ ਹੈ ਅਤੇ ਜਾਣੀ ਬਾਈ ਇੰਚ ਵੀ ਪੂਰਾ ਨਹੀਂ। ਇਸ ਉਚਾਈ ਦੇ ਘੋੜੇ ਨੂੰ ਜਿਹੜਾ ਉਹ ਕੰਧਿਆਂ ਤੱਕ ਮਾਪਿਆ ਗਿਆ। ਪੋਮੋਕੇਲ ਦੀ ਲੰਬਾਈ ਪਿਛਲੇ ਰਿਕਾਰਡਧਾਰੀ ਘੋੜੇ ਤੋਂ ਤਕਰੀਬਨ ਡੇਢ ਇੰਚ ਘੱਟ ਹੈ। ਪੁਲੂਕੇਮ ਕਰੋਲਾ ਬੈਡਨਮ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਗੋਦ ਲਿਆ ਗਿਆ ਸੀ ਅਤੇ ਉਹ ਪੰਜ ਮਹੀਨੇ ਦਾ ਸੀ ਜਦੋਂ ਉਸ ਦੀ ਉਚਾਈ ਅਠਾਰਾਂ ਫੁੱਟ ਸੀ। ਹਿਸਾਬ ਲਾ ਲਓ ਕਿ ਕੁੱਤੇ ਤੋਂ ਥੋੜ੍ਹਾ ਜਿਹਾ ਵੱਡਾ। ਸੋ ਸੁਖਬੀਰ ਵਾਲੇ ਘੋੜੇ ਤੋਂ, ਜਿਹੜਾ ਸੁਖਬੀਰ ਬਾਦਲ ਕੋਲ ਆ, ਉਹਦੇ ਤੋਂ ਅੱਧਾ ਕੁ ਹੋਣਾ। ਸੁਖਬੀਰ ਬਾਦਲ ਅੱਜ ਕੱਲ੍ਹ ਵੱਡੇ ਘੋੜੇ 'ਤੇ ਸਵਾਰ ਹੋਇਆ ਵਾ। ਅਤੇ ਲਓ ਫਿਰ ਦੋਸਤੋ, ਹੁਣ ਫਿਰ ਲਈਏ ਆਗਿਆ। ਅਤੇ ਡਾਕਟਰ ਕੇਹਰ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ ਅੱਜ ਕੱਲ੍ਹ ਦੇ ਇਸ ਪ੍ਰੋਗਰਾਮ ਦੇ ਵਿੱਚ। ਸੋ ਕੋਸ਼ਿਸ਼ ਹੁੰਦੀ ਹੈ ਰੋਜ਼ ਇੱਕ ਅੱਧੀ ਕੋਈ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਉਧਰ ਚਿਤੌੜਗੜ੍ਹ ਦੇ ਕ੍ਰਿਸ਼ਨ ਧਾਮ ਸਾਂਵਲੀਆ ਜੀ ਮੰਦਿਰ ਦੇ ਵਿੱਚ ਦੋ ਮਹੀਨੇ ਦੇ ਵਿੱਚ ਜਿਹੜਾ ਗੋਲਕ ਨੂੰ ਖੋਲ੍ਹਿਆ ਗਿਆ ਅਤੇ ਜਿਸ ਦੌਰਾਨ ਚਾਲੀ ਕਰੋੜ ਤੇਤੀ ਲੱਖ ਰੁਪਏ ਦਾ ਚੜ੍ਹਾਵਾ ਚੜ੍ਹਿਆ ਚਿਤੌੜਗੜ੍ਹ ਰਾਜਸਥਾਨ ਦੇ ਕ੍ਰਿਸ਼ਨਾ ਧਾਮ ਸਾਂਵਲੀਆ ਮੰਦਿਰ ਦੇ ਵਿੱਚ। ਸੋ ਭਗਵਾਨ ਦੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਪਰ ਭਗਤ ਭਾਵੇਂ ਕਿਸੇ ਵੀ ਭਗਵਾਨ ਦੇ ਨੇ, ਭਾਵੇਂ ਸਿੱਖਾਂ ਦੇ ਨੇ, ਭਾਵੇਂ ਹਿੰਦੂਆਂ ਦੇ ਨੇ, ਭਾਵੇਂ ਮੁਸਲਮਾਨਾਂ ਦੇ ਨੇ, ਭਗਤਾਂ ਦੇ ਹਾਲਾਤ ਮਾੜੇ ਨੇ, ਪਬਲਿਕ ਦੇ ਹਾਲਾਤ ਮਾੜੇ ਨੇ। ਉਹ ਕਹਿੰਦੇ ਹੁੰਦੇ ਸੀ ਨਾ ਕਿ ਭਾਰਤ ਦਾ ਭਗਵਾਨ ਬਹੁਤ ਅਮੀਰ ਹੈ, ਪਰ ਭਾਰਤ ਦੇ ਲੋਕ ਬਹੁਤ ਗਰੀਬ ਨੇ। ਸੋ ਇਸ ਕਰਕੇ ਦਿਲ ਦੀ ਅਮੀਰੀ ਸ਼ਾਇਦ ਜ਼ਿਆਦਾ ਜ਼ਰੂਰੀ ਹੈ ਪੈਸੇ ਦੀ ਅਮੀਰੀ ਦੇ ਨਾਲੋਂ। ਸੋ ਇਸ ਕਰਕੇ ਸੱਚੀ ਸੁੱਚੀ ਕਿਰਤ ਕਰਿਆ ਕਰੋ, ਐਕਸਰਸਾਈਜ਼ ਕਰਿਆ ਕਰੋ। ਦੇਖੋ ਬਾਈ ਜੀ ਪਰਮਜੀਤ ਸਿੰਘ ਭੋਗਲਾਂ ਵਾਲੇ ਸਵੇਰੇ ਸਵੇਰੇ ਦੋ ਘੰਟੇ ਸਾਈਕਲ ਦੌੜਾਉਂਦੇ ਨੇ ਅਮਰੀਕਾ ਤੋਂ ਆ ਕੇ, ਅਤੇ ਆ ਮੇਰੇ ਵਰਗੇ ਕਈ ਚਾਹ ਵੀ ਰਜਾਈ 'ਚ ਹੀ ਭਾਲਦੇ ਆ, ਹੈ ਨਾ। ਸੋ ਸਰੀਰ ਨੂੰ ਜਿੰਨਾ ਹਰਕਤ ਦੇ ਵਿੱਚ ਰੱਖੋਗੇ ਚੰਗਾ ਰਹੇਗਾ। ਉੱਧਰ ਕੈਨੇਡਾ ਦੇ ਵਿੱਚ ਲੁਧਿਆਣਾ ਦੇ ਪੰਜ ਵਿਅਕਤੀਆਂ ਦੀ ਜਿਹੜੀ ਸੜ ਕੇ ਮੌਤ ਹੋਈ ਸੀ, ਜਿਸ ਦੇ ਵਿੱਚ ਗਰਭਵਤੀ ਮਹਿਲਾ ਨੇ ਵੀ ਛਾਲ ਮਾਰ ਦਿੱਤੀ ਸੀ। ਜਿਸ ਤਰ੍ਹਾਂ ਬਰੈਂਪਟਨ ਦੇ ਵਿੱਚ ਕਿਰਾਏ ਦੇ ਮਕਾਨ 'ਤੇ ਰਹਿ ਰਹੇ ਸਨ ਅਤੇ ਲੁਧਿਆਣਾ ਦੇ ਪਿੰਡ ਗੁਰਮ ਦੇ ਵਿੱਚ ਇਸ ਵਕਤ ਮਾਤਮ ਹੈ, ਕਿਉਂਕਿ ਗੁਰਮ ਪਿੰਡ ਨਾਲ ਸੰਬੰਧਿਤ ਇਹ ਲੋਕ ਸਨ। ਬਰੈਂਪਟਨ ਸਥਿਤ ਇੱਕ ਘਰ ਦੇ ਵਿੱਚ ਅੱਗ ਲੱਗੀ ਸੀ, ਤਿੰਨ ਮੰਜ਼ਿਲਾ ਘਰ ਸੀ, ਪੰਜ ਵਿਅਕਤੀ ਇਸ ਅੱਗ ਦੇ ਵਿੱਚ ਮਾਰੇ ਗਏ, ਪੰਜਾਬੀ ਪਰਿਵਾਰ ਸੀ। ਅਤੇ ਜਿਸ ਦੌਰਾਨ ਤੀਸਰੀ ਮੰਜ਼ਿਲ ਤੋਂ ਇਸ ਗਰਭਵਤੀ ਮਹਿਲਾ ਨੇ ਵੀ ਛਾਲ ਲਾ ਦਿੱਤੀ ਸੀ। ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਸੀ ਅਤੇ ਉਸ ਦੇ ਪੇਟ ਦੇ ਵਿੱਚ ਬੱਚਾ ਜੋ ਪਲ ਰਿਹਾ ਉਹ ਨਹੀਂ ਬਚ ਸਕਿਆ। ਪਿਛਲੇ ਵੀਰਵਾਰ ਦੀ ਰਾਤ ਦੀ ਕੈਨੇਡਾ ਦੀ ਘਟਨਾ ਸੀ ਅਤੇ ਜਿਸ ਸੰਬੰਧੀ ਪੰਜਾਬ ਦੇ ਹੀ ਇੱਕ ਰਹਿਣ ਵਾਲੇ ਵਿਅਕਤੀ ਨੇ ਇਹ ਘਰ ਖਰੀਦਿਆ ਸੀ ਜਿੱਥੇ ਇਹ ਲੋਕ ਰਹਿੰਦੇ ਸਨ। ਇਸ ਅਗਜਨੀ ਦੇ ਵਿੱਚ ਜੁਗਰਾਜ ਸਿੰਘ ਦੀ ਸੱਸ, ਤਿੰਨ ਲੜਕੀਆਂ ਅਤੇ ਉਸ ਦੀ ਪਤਨੀ ਤੇ ਚਚੇਰੇ ਭਰਾ ਅਤੇ ਗਰਭ ਦੇ ਵਿੱਚ ਉਸ ਦੀ ਪਤਨੀ ਦੇ ਗਰਭ ਦੇ ਵਿੱਚ ਪਲ ਰਹੇ ਬੱਚੇ ਦੀ ਮੌਤ ਹੋ ਗਈ। ਟੋਟਲ ਪੰਜ ਮੌਤਾਂ ਹੋ ਚੁੱਕੀਆਂ ਨੇ ਇਸ ਪਰਿਵਾਰ ਨਾਲ ਸੰਬੰਧਿਤ। ਸੋ ਇਸ ਕਰਕੇ ਜਿਸ ਤਰ੍ਹਾਂ ਦੇ ਹਾਲਾਤ ਨੇ ਉਹਨਾਂ ਦੇ ਨਾਲ ਸਿੱਝਣ ਵਾਸਤੇ ਜ਼ਰੂਰ ਸੂਝ ਬੂਝ ਸਾਨੂੰ ਰੱਖਣੀ ਚਾਹੀਦੀ ਹੈ। ਜ਼ਿੰਦਗੀ ਸ਼ਾਇਦ ਇਸੇ ਤਰ੍ਹਾਂ ਜਿਉਣ ਦਾ ਨਾਂ ਹੈ। ਕਮੈਂਟਾਂ 'ਤੇ ਨਜ਼ਰ ਮਾਰ ਲਈਏ। ਧੰਨਵਾਦ। ਅਤੇ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five.